ਲਓ ਜੀ, ਆਪਣਾ ਤਿਆਰ ਹੋ ਚੁੱਕਾ ਬੇਬੇ ਦੇ ਹੱਥਾਂ ਦਾ ਅੰਬ ਦਾ ਅਚਾਰ। ਕਿਵੇਂ ਕਿਵੇਂ ਤਿਆਰ ਕੀਤਾ, ਉਹ ਤੁਸੀਂ ਵਲੌਗ 'ਚ ਦੇਖੋ। ਬਹੁਤ ਹੀ ਘੈਂਟ ਯਾਰ, ਵੇਖਣ ਨੂੰ ਐਡਾ ਸਵਾਦ ਲੱਗੀ ਜਾਂਦਾ, ਖਾ ਕੇ ਤੇ ਨਜ਼ਾਰਾ ਹੀ ਆ ਜਾਣਾ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਵੀ ਸੱਜਣੋ, ਅੰਬ ਅੰਬ ਕਰਾਏ ਪਏ, ਪਿਛਲੇ ਵਲੌਗ 'ਚ ਲੈ ਕੇ ਆਂਦੇ। ਕੀ ਲੈ ਕੇ ਆਂਦੇ ਸੀ ਬੇਬੇ?
ਅੰਬ।
ਤੇ ਅੱਜ ਕੀ ਕਰਾਂਗੇ?
ਅੰਬ ਲਿਆਂਦੇ, ਹੁਣ ਇਹਨਾਂ ਨੂੰ ਕੱਟਣਾ ਹੈ।
ਤੇ ਕੱਟ ਕੇ ਕੀ ਕਰਾਂ?
ਫਿਰ ਇਹਨਾਂ ਦਾ ਅਚਾਰ ਪਾ ਦਿਆਂਗੇ।
ਸੋ ਲਓ ਵੀ ਸੱਜਣੋ, ਅੱਜ ਵਾਲੇ ਵਲੌਗ 'ਚ ਆਪਾਂ ਪਾਵਾਂਗੇ ਅੰਬ ਦਾ ਅਚਾਰ ਵਧੀਆ ਦੇਸੀ ਤਰੀਕੇ ਨਾਲ।
ਆਏ ਆ ਵੀ ਉਹ ਬਾਜ਼ਾਰੋਂ ਵੀ ਕਟਾ ਸਕਦੇ ਆ, ਪਰ ਆਪਾਂ ਹਰ ਵਾਰੀ ਘਰੇ ਲਿਆ ਕੇ ਧੋ ਕੇ ਫੇਰ ਕੱਟਦੇ ਆਪ ਹੀ ਕੱਟੀ।
ਆਪ ਹੀ ਕੱਟੀ ਦੇ ਆ।
ਇਹ ਆਪਾਂ ਅਚਾਰ ਨਾ ਇਹਨਾਂ ਚੋਂ ਇੱਕ ਜਾਣੇ ਨੂੰ ਦੇਣਾ, ਠੀਕ ਆ, ਸਬਸਕ੍ਰਾਈਬਰ ਨੂੰ।
ਠੀਕ ਆ ਜੀ। ਲਓ ਵੀ ਸੱਜਣੋ, ਇੱਕ ਜਾਣੇ ਦੇ ਘਰੇ ਜ਼ਰੂਰ ਪਾਰਸਲ ਕਰਾਂਗੇ, ਠੀਕ ਆ?
ਹਾਂ ਹਾਂ,
ਹਾਂ, ਠੀਕ ਹੈ।
ਤੇ
ਪਾਰਸਲ ਕਰਾਂਗੇ, ਪਹਿਲਾਂ ਪਾ ਤਾਂ ਲਈਏ, ਫੇਰ ਪਾਰਸਲ ਕਰ ਦਾਂਗੇ।
ਸੋ ਗੱਲ ਸਹੀ ਆ। ਇਹ ਆਪਾਂ ਨਾ ਉਂਝ ਆ ਸੀਗੇ 400 ਨੂੰ ਪਸੇਰੀ, 350 ਨੂੰ ਪਸੇਰੀ ਦਿੱਤੇ ਸੀ। ਇੱਕ ਦੂਸਰੇ ਅੰਬ ਸੀ, ਉਹ ਹੈਗੇ ਸੀ 250 ਨੂੰ, ਇੱਕ 200 ਨੂੰ ਸੀ।
ਹੂੰ।
ਇਹ ਵੱਡੇ ਅੰਬ ਲੈ ਕੇ ਆਂਦੇ ਚਾਰ ਵਾਸਤੇ, ਉਹ ਕਹਿੰਦੇ ਵਧੀਆ ਹੀ ਲੈ ਜਾਓ। ਤੇ ਹੁਣ ਇਹਨਾਂ ਦੀ ਆਪਾਂ ਕਟਾਈ ਕਰਾਂਗੇ, ਫਿਰ ਜਿਹੜੇ ਖੂਫੀਆ ਮਸਾਲੇ ਪਾਉਣੇ ਉਹ ਆਪਾਂ ਤੁਹਾਨੂੰ ਦੱਸਾਂਗੇ ਅੱਗੇ।
ਅੱਗੇ ਹਰ ਵਾਰੀ ਆਪਾਂ ਨੂੰ ਕਿਤੇ ਹੀ ਆਪਾਂ ਮੁੱਲ ਲਿਆਉਣੇ, ਹਰ ਵਾਰੀ ਰਿਸ਼ਤੇਦਾਰੀ ਚੋਂ ਹੀ ਆਪਾਂ ਨੂੰ ਅੰਬ ਆਉਂਦੇ ਆ, ਤੇ ਇਸ ਵਾਰੀ ਰਿਸ਼ਤੇਦਾਰਾਂ ਦੇ ਵੀ ਆਪਦੇ ਨਹੀਂ ਲੱਗੇ ਸੀ, ਤਾਂ ਸਾਨੂੰ ਮੁੱਲ ਲਿਆਉਣੇ ਪਏ।
ਕੱਟੀਏ ਫਿਰ?
ਕੱਟੋ।
ਕਰੀਏ ਸ਼ੁਰੂ?
ਕਰੋ ਕਰੋ
ਸ਼ੁਰੂ ਕਰਾਂਗੇ, ਸ਼ੁਰੂ ਕਰ।
ਚੱਲ ਪਾਤਸ਼ਾਹ ਵਾਹਿਗੁਰੂ ਭਾਲੀ ਕਰੀ।
ਕਰੋ। ਸਤਨਾਮ।
ਕੱਟ ਦੋ ਕਰਾਂ ਦੀ। ਲਓ ਵੀ ਸੱਜਣੋ, ਜਿਹੜੇ ਲਾਗੇ ਤਾਗੇ ਨੇ, ਆਪਣੇ ਘਰਾਂ ਦੀ ਐਡਰੈਸ ਦੱਸ ਦਿਓ, ਤੁਹਾਡੇ ਘਰੇ ਪਹੁੰਚਦੇ ਕਰ ਦਾਂਗੇ ਆਪਾਂ।
ਹਾਂ
ਨਾਲੇ ਚਾਹ ਪੀ ਜਾਂਗੇ ਤੇ ਨਾਲੇ ਫੜਾ ਜਾਂਗੇ।
ਹਾਂ, ਜਿਹੜਾ ਫਿਰੋਜ਼ਪੁਰ ਏਰੀਆ ਦਾ, ਫਿਰੋਜ਼ਪੁਰ ਏਰੀਆ ਦਾ ਕੋਈ ਵੀ।
ਇਹ ਆਪਾਂ ਕਿ ਹੈ ਆ ਫਿਰੋਜ਼ਪੁਰ ਏਰੀਏ ਦੇ ਆਪਾਂ ਲੈ ਕੇ ਕਿੰਨੇ 10 ਕਿਲੋ ਲੈ ਕੇ ਆਂਦੇ ਨਾ ਬੇਬੇ?
ਹਾਂ,
ਹਾਂ, 10 ਕਿਲੋ ਲਿਆਂਦੇ ਆ।
ਕਿੰਨੀ ਕਿੰਨੀਆਂ ਫਾੜੀਆਂ ਕਰਨੀਆਂ?
ਛੋਟੀਆਂ ਹੀ,
ਬਹੁਤ ਜਿਹੜੀਆਂ ਤੁਹਾਡੀਆਂ ਜਿਹੜੀਆਂ
ਲਓ ਜੀ, ਕਈ ਕਈ ਵਾਕਿਆ ਕਈ ਉੱਥੇ ਕਟਾ ਲੈਂਦੇ, ਆਪਾਂ ਘਰੇ ਆ ਕੇ ਕੱਟੀ ਆ।
ਬਹੁਤ ਜਿਹੜੀਆਂ ਛੋਟੀਆਂ ਕੱਟ।
ਨਹੀਂ, ਆਪਾਂ ਨੀ ਕਦੇ ਕਟਾਇਆ, ਆਪਾਂ ਤਾਂ ਘਰੇ ਆਣ ਕੇ ਕੱਟਦੇ ਹੁੰਦੇ ਆ ਸ਼ੁਰੂ ਤੋਂ ਹੀ।
ਕਿਉਂਕਿ ਘਰੇ ਵਧੀਆ ਧੋ ਕੇ ਸਾਫ ਸੁਥਰੇ ਹੋ ਜਾਂਦੇ ਆ।
ਸੈਂਪਲ ਪਾਸ ਕਰਾਓ ਨਾ ਉਧਰੋਂ,
ਬੇਬੇ ਨੂੰ ਵਿਖਾ ਫਾੜੀਆਂ, ਮੈਨੂੰ ਲੱਗਦਾ ਵੱਡੀਆਂ ਆ।
ਸੈਂਪਲ ਪਾਸ ਕਰਾਓ ਇਧਰੋਂ,
ਬੇਬੇ ਕਿਵੇਂ ਦੱਸੋ ਕਰਾਂ ਦੀ ਹੈ?
ਹੋਰ ਚੀਰੋ, ਘੱਟ ਕਰੋ ਤੂੰ,
ਹੋਰ ਬਰੀਕ ਕਰੋ।
ਫਿਰ
ਵੱਡੀਆਂ
ਡੈਡੀ ਸਾਈਜ਼
ਵੇਸਟ ਜਾਂਦੀ ਆ।
ਇਹ ਆ।
ਸਾਈਜ਼ ਬਾਹਲਾ ਵੱਡਾ ਆ ਯਾਰ।
ਲਓ, ਆਹ ਠੀਕ ਆ,
ਹਾਂ,
ਹਾਂ,
ਇੱਧਰ ਅੰਬਾਂ ਦਾ ਜੀ ਕਰ ਲਓ।
ਐਡੇ ਆ ਦੱਸੋ ਮੈਮ
ਠੀਕ।
ਆ ਠੀਕ ਆ।
ਪਾਸ
ਸੈਂਪਲ ਪਾਸ ਐ ਕਰ ਦੋ।
ਆ ਗੁੱਡ
ਗੁੱਡ।
ਆ ਗੁੱਡ।
ਆ ਗੁੱਡ ਆ, ਇੰਨੀਆਂ ਕਰੋ ਬਸ। ਹਾਂ,
ਹਾਂਜੀ, ਉਹ ਗੁੱਡ ਹੋ ਗਿਆ ਕੰਮ। ਅੰਬਾਂ ਦਾ ਬੂਟਾ ਮੈਂ ਬੇਬੇ ਅੰਬਾਂ ਲੈ ਕੇ ਆਏ, ਅੰਬਾਂ ਦਾ ਬੂਟਾ ਮੈਂ।
ਆਏ ਅਸੀਂ ਰਲ ਮਿਲ ਕੇ ਕੱਟ ਲੈਣੀ ਆ, ਰਲ ਮਿਲ ਕੇ ਚਾਰ ਪਾ।
ਅੰਬਾਂ ਦਾ ਬੂਟਾ ਨੀ ਮੈਂ ਪਾਣੀ ਦੇ ਦੇ ਪਾਲਿਆ, ਅੰਬ ਖਾ ਗਏ ਲੋਕੀ, ਅਸਾਂ ਦਿਲ ਪਰਚਾ ਲਿਆ।
ਪਰ ਇਸ ਵਾਰੀ ਬੇਬੇ ਅੰਬ ਆਪਾਂ ਖਾਵਾਂਗੇ।
ਹਾਂ, ਇਹ ਹੁਣ ਪਾਵਾਂਗੇ, ਖਾਵਾਂਗੇ ਨਾ, ਇਹਨੇ ਰਿਸ਼ਤੇਦਾਰਾਂ ਚ ਦੇਣੇ ਆ।
ਨਹੀਂ ਨਹੀਂ, ਉਹ ਇੱਕ ਜਾਣੇ ਦੇ ਘਰੇ ਆਪਾਂ ਭੇਜਾਂਗੇ।
ਆ ਥੋੜੇ ਜਿਹੇ ਕੱਲਾਂਗੇ, ਬਾਹਲੇ ਨਹੀਂ ਕੱਲਣੇ।
ਇੰਨੇ ਕਿਹੜਾ
ਹਾਂ, ਥੋੜੇ ਜਿਹੇ।
ਆਪਾਂ ਕੱਖ ਖਾਣਾ
ਕੋਈ ਨਹੀਂ ਬੇਬੇ, ਬਾਹਲੇ ਘੱਲ ਦਾਂਗੇ।
ਤਾਂ ਚੱਲ
ਨਹੀਂ ਆਏ
ਪਿਆਰ ਪਤਾ ਕਿੰਨਾ ਕਰਦੇ ਹੋ।
ਮੈਂ ਤਾਂ ਆਪ ਆ ਨਹੀਂ ਆ, ਖਾਇਆ ਕਰੋ, ਜੋ ਪਾਉਣੇ ਤੇ ਖਾਇਆ ਵੀ ਕਰੋ।
ਹਾਂ
ਉਹਨੇ ਹੀ ਆਪਣੇ ਪੈ ਰਹਿੰਦੇ, ਕਿਉਂਕਿ ਅੱਗੇ ਬਾਹਲਾ ਖਾਂਦੇ ਸੀ ਆਪਾਂ।
ਹਾਂ,
ਹੁਣ ਹਰਮਨ ਤਾਂ ਸਕੂਲ ਨਹੀਂ ਜਾਂਦਾ, ਰੋਜ਼ ਇੱਕ ਫਾੜੀ ਅੱਗੇ ਇਹਦੀ ਸਕੂਲ ਦੀ ਹੁੰਦੀ ਸੀ, ਪਰੌਂਠੇ ਨਾਲ ਦਿੰਦੇ ਹੁੰਦੇ ਸੀ।
ਹੁਣ ਤਾਂ ਕਦੇ ਖਾਧਾ ਹੀ ਨਹੀਂ।
ਅਚਾਰ ਨਾਲ ਵੀ ਰੋਟੀ ਦੇ ਦਿੰਦੇ,
ਆਹ ਨਿੱਕੀਆਂ ਫਾੜੀਆਂ ਵਧੀਆ ਫਾੜੀਆਂ ਆਹ।
ਉਦੋਂ ਕਿੱਥੇ ਇੰਨਾ ਕੁਛ ਹੁੰਦਾ ਸੀ ਖਾਣ ਨੂੰ, ਪਰੌਂਠੇ ਨਾਲ ਅੰਬ ਦਾ ਅਚਾਰ ਬੰਨ ਦੇਣਾ।
ਹਾਂ ਹਾਂ, ਤੇ ਹੁਣ ਵੀ ਮਤਲਬ ਮੰਮੀ ਆਦੀ ਅੰਬ ਦੀ ਫਾੜੀ ਨਾਲ ਘਸਾ ਦਿੰਨੀ ਤੇ ਖਾ ਲੈਂਦੇ ਬੱਚੇ।
ਪਰ ਅੰਬ ਦਾ ਅਚਾਰ ਸਾਰਿਆਂ ਦਾ ਫੇਵਰੇਟ ਆ, ਸਾਰੇ ਖਾ ਲੈਂਦੇ।
ਹਾਂ, ਇਹ ਸਾਰੇ ਲੋਕ ਹੀ ਪਾਉਂਦੇ ਆ।
ਜੇ ਟ੍ਰੇਨ 'ਚ ਲੈ ਜਾਈਏ ਨਾ, ਸਾਰੀ ਟ੍ਰੇਨ 'ਚੋਂ ਸਮੈਲ ਆਉਣ ਲੱਗ ਜਾਂਦੀ, ਜੀ ਕਰਿਆ ਹੁੰਦਾ ਰੋਟੀ ਖਾਣ ਨੂੰ।
ਹਾਂ,
ਜਿੱਥੇ ਕੁਛ
ਮੈਂ ਇੱਕ ਅੰਬ ਦਾ ਅਚਾਰ ਜ਼ਿਆਦਾ ਖਾਂਦਾ, ਇੱਕ ਖੱਟੀ ਜਿਹੜੀ ਹੁੰਦੀ।
ਅੰਬ ਦੇ ਅਚਾਰ ਨਾਲ ਗੰਢਾ ਰੱਖ ਕੇ ਰੋਟੀ ਬਹੁਤ ਜਾਣਨ ਖਾਧੀ ਹੋਣੀ।
ਉਹ ਬੜੀ ਸਵਾਦ ਲੱਗਦੀ ਹੈ।
ਬਹੁਤ ਸਵਾਦ ਲੱਗਦੀ ਆ।
ਹੂੰ।
ਹਾਂ,
ਵੈਰੀ ਗੁੱਡ।
ਡੇਢ ਦੀਆਂ ਫੜੀਆਂ।
ਹਾਂ, ਵਾਧੂ ਵਾਧੂ ਹੀ ਨਹੀਂ ਕਰ।
ਸਾਡੇ ਆਪਣੇ ਘਰ ਚੋਂ ਸਾਰਿਆਂ ਨਾਲੋਂ ਜ਼ਿਆਦਾ ਅੰਬ ਦਾ ਅਚਾਰ ਮੈਂ ਤੇ ਹਰਮਨ ਹੀ ਖਾਂਦੇ ਆ। ਬਸ ਕੱਚਾ ਕੱਚਾ ਹੀ ਅਸੀਂ ਸ਼ੁਰੂ ਕਰ ਦੇਣਾ ਬਸ। ਹੁਣ ਜਿਵੇਂ ਅੱਜ ਪਾ ਲਿਆ ਨਾ, ਕੱਲ ਤੋਂ ਹੀ ਖਾਣਾ ਸ਼ੁਰੂ ਕਰ ਦੇਣਾ।
ਕਿਉਂਕਿ ਫਰੈਸ਼ ਚੀਜ਼ਾਂ ਹੀ ਖਾਈ ਦੀਆਂ।
ਇੱਕ ਤਾਂ ਅਸੀਂ ਅੰਬ ਦਾ ਅਚਾਰ ਬਹੁਤ ਖਾਂਦੇ ਆ।
ਹਾਂਜੀ।
ਇਹ ਅਸੀਂ ਇੱਕ ਕੋਨੇ ਛੋਲੇ ਬਹੁਤ ਖਾਂਦੇ ਆ।
ਹਾਂ, ਮੰਮੀ ਬਹੁਤ ਖਾਂਦੇ ਆ।
ਬੇਬੇ, ਇਹ ਕਾਹਤੋਂ ਕਹਿੰਦੇ ਆ ਜੇ ਆਪਾਂ ਕਿਤੇ ਜਾਈਏ ਉੱਥੇ ਅੰਬ ਲੈਣ ਗਏ ਸੀ?
ਅਗਲਾ ਆਂਹਦਾ ਹੁੰਦਾ, ਤੂੰ ਤੇ ਅੰਬ ਲੈਣ ਗਿਆ ਸੀ ਤੇ ਫਲਾਨਾ ਤੂੰ ਬੋਲਦਾ, ਮੈਂ ਕਿਹੜਾ
ਹਾਂ, ਕਿਆ ਵੀ ਅੰਬ ਲੈਣ ਗਏ
ਕੱਲ ਆਪਾਂ ਨੂੰ ਨੀ ਕਿਹਾ ਕਿਸੇ ਨੇ
ਤੇਥੋਂ ਅੰਬ ਲੈਣੇ ਆ?
ਹੈ।
ਹਰਮਨ।
ਜੇ ਨਾ ਕੋਈ ਬੋਲੂ ਅਗਲਾ ਤਾਂ ਮੈਂ ਕਿਹੜਾ ਤੇਥੋਂ ਅੰਬ ਲੈਣੇ ਆ?
ਸਹੀ ਗੱਲ ਆ, ਪਰ ਆਪਾਂ ਅੰਬ ਲੈ ਆਏ ਕੱਲ, ਆਪਾਂ ਅੰਬ ਲੈਣ ਗਏ।
ਆਪਾਂ ਅੰਬ ਆਪਦੇ ਲੈ ਆਉਂਦੇ, ਆਪਾਂ ਅੰਬ ਆਪਦੇ।
ਕੱਲ ਦਹੀਂ ਭੱਲੇ ਵੀ ਬੜੇ ਸਵਾਦ ਸੀ ਹਨਾ, ਬਹੁਤ ਸਵਾਦ ਲੱਗੇ।
ਹੈ, ਸਵਾਦ ਲੱਗੇ।
ਹੋਰ
ਪੋਲੇ ਪੋਲੇ ਜੇ ਸੀਗੇ, ਜਿਵੇਂ ਨਾ ਵੀ ਫਰੈਸ਼ ਜੇ ਬਣ।
ਇੱਧਰ ਵੀ ਪੁੱਛੋ ਜੀਰੇ ਵਾਲਿਆਂ ਨੂੰ।
ਉਹਦੇ ਵਿੱਚ ਪਤਾ ਨਹੀਂ ਬੋਲਦੇ ਨੇ।
ਲਓ ਵੀ ਸੱਜਣੋ, ਕਮੈਂਟਾਂ 'ਚ ਦੱਸੋ ਜੀਰੇ ਜਿਹੜੇ ਆਪਣੇ ਉਹ ਸ਼ੇਰਾਂ ਵਾਲੇ ਚੌਂਕ ਕੋਲੇ ਗੋਲ ਗੱਪਿਆਂ ਵਾਲੀ ਰੇਹੜੀ ਆ, ਮਨੋਜ ਕੀ ਨਾਂ ਉਹਦਾ, ਇੱਧਰ ਇੱਧਰ ਸੱਜੇ ਹੱਥ ਰੇਹੜੀ ਲੱਗਦੀ। ਕਿਹਨੇ ਕਿਹਨੇ ਉੱਥੋਂ ਗੋਲ ਗੱਪੇ ਤੇ ਦਹੀਂ ਭੱਲੇ ਖਾਦੇ ਆ? ਜਿਹਨੇ ਨਹੀਂ ਖਾਦੇ, ਖਾ ਕੇ ਆਇਓ।
ਜਿਹੜਾ ਇੱਕ ਵਾਰੀ ਖਾਣ ਲੱਗ ਗਿਆ ਨਾ, ਉਹ ਫਿਰ ਖਾ ਕੇ ਹੀ ਆਇਆ ਕਰੂ,
ਜਦੋਂ ਵੀ ਸ਼ਹਿਰ ਜਾਊਗਾ।
ਉੱਥੇ ਹੀ ਪਹਿਲਾਂ ਉਹ ਗੋਲ ਗੱਪਿਆਂ ਵਾਲੇ ਕੋਲੇ ਰੁਕੂਗਾ, ਫੇਰ ਬਾਕੀ ਬੱਗਾ ਜਾਊਗਾ।
ਖਾ ਕੇ ਹੀ ਆ।
ਹਾਂ।
ਉਹ ਕੱਲ ਖੁਸ਼ ਬੜਾ ਹੋਇਆ, ਪਿਛਲੀ ਵਾਰੀ ਵੀਡੀਓ ਪਾਈ, ਉਹ ਕਹਿੰਦਾ ਵੀਰੇ ਬੜੇ ਜਾਣੇ ਆਏ।
ਬੜੇ ਆਏ, ਮੈਨੂੰ ਤਾਂ 100 ਜਾਣਾ ਆਇਆ ਉਹਦਾ ਕੋਈ।
ਹੁਣ
ਹਾਂ,
ਹਰਮਨ, ਜਿਵੇਂ ਤੇਰੇ ਫਿਰੋਜ਼ਪੁਰ ਵਾਲੀ ਮਾਮੀ ਆ ਬਾਹਰਲੀ, ਉਹ ਆਏ ਸੀ ਤੇ ਉਹ ਦੁਬਾਰਾ ਫੇਰ ਕਹਿਣਾ ਸੀ ਉੱਥੇ ਉਹ ਗੋਲ ਗੱਪੇ ਖਾ ਕੇ ਹੀ ਜਾਣੇ।
ਇੱਕ ਵਾਰੀ ਮਾਮੀ ਨੂੰ ਖਵਾ ਦੇ, ਦੂਸਰੀ ਵਾਰੀ ਮਾਮੀ ਨੂੰ ਮੈਂ ਇੱਧਰ ਤਲਵੰਡੀ ਵਾਲੀ ਦੀ ਲੈ ਕੇ, ਮਾਮੀ ਗੁੱਸੇ ਹੋ ਗਈ, ਕਹਿੰਦੀ ਗੋਲ ਗੱਪੇ ਨਹੀਂ ਖਵਾਏ। ਲਓ ਜੀ, ਅੰਬ ਦਾ ਅਚਾਰ, ਗੋਭੀ ਦਾ ਅਚਾਰ।
ਅੰਬ ਦਾ ਅਚਾਰ, ਨਿੰਬੂ ਦਾ ਅਚਾਰ, ਗਾਜਰ ਦਾ ਅਚਾਰ, ਮਿਰਚ ਦਾ ਅਚਾਰ, ਢੇਊ ਦਾ ਅਚਾਰ।
ਹਾਂਜੀ, ਇਹ ਚਾਰ।
ਜਿਸ ਕਿਸੇ ਭੈਣ ਭਰਾ ਨੂੰ ਲੋੜ ਹੋਵੇ, ਸਰੋਂ ਦੇ ਤੇਲ ਵਿੱਚ ਤਿਆਰ ਕੀਤੇ ਗਏ ਆ ਤੇ ਲੈ ਸਕਦੇ ਆ।
ਹਾਂ, ਅੱਛਾ ਅੱਛਾ, ਲੈ ਸਕਦੇ।
ਹਾਂ, ਇਹ ਤਾਂ ਫਿਰ ਮੌਕਾ ਹੀ ਦੱਸੂਗਾ।
ਕਿੰਨੇ ਰੁਪਏ ਕਿਲੋ ਭੈਣ ਜੀ? ਅੱਛਾ, ਮੌਕੇ ਤੇ ਜਾਇਜ਼ ਮਾਨਤਾਨ ਕਰ ਲਓ।
ਹਾਂ ਹਾਂ ਹਾਂ, ਪਤਾ ਲੱਗ ਵਾਧੂ ਵਾਧੂ।
ਮਾਨਤਾਨ ਕਰੋਗੇ ਨਾ ਤੁਸੀਂ? ਠੀਕ ਹੈ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਧੰਨ ਹਾਂ।
ਇਹ ਇਸ ਟਾਈਮ ਸਾਰਿਆਂ ਨਾਲੋਂ ਵੱਧ ਹੈਲਪ ਅਸੀਂ ਕਰਾ ਰਹੇ ਹਾਂ, ਮੈਂ ਤੇ ਬੇਬੇ। ਅਸੀਂ ਦੱਸ ਰਹੇ ਹਾਂ ਕਿ ਇਦਾਂ ਨਹੀਂ, ਇਦਾਂ ਕਰੋ, ਇਦਾਂ ਨਹੀਂ।
ਹਾਂ,
ਅਸੀਂ ਆਪਾਂ ਪੂਰੀ ਸਲਾਹ ਦੇ ਰਹੇ ਹਾਂ।
ਸਲਾਹ ਚੰਗੀ ਆ ਕੰਮ ਨਾਲੋਂ।
ਹਾਂ, ਕੀ
ਹਾਂ, ਬਸ ਬਈ।
ਅਗਲਾ ਕਹਿੰਦਾ ਕੱਲਾ ਜੋ ਬੈਠਾ ਕੰਧ ਨੂੰ ਹੀ ਪੁੱਛ ਲੈ, ਕੰਧ ਤੋਂ ਪੁੱਛ ਕੇ ਨਾ ਕਰ, ਕੰਧ ਕਿਹੜਾ ਬੋਲਦੀ ਆ, ਆ ਦਿੰਦਾ ਨਾ।
ਸਹੀ ਗੱਲ ਆ।
ਹਾਂ
ਸੋ ਅਸੀਂ ਸਲਾਹ ਦੇ ਰਹੇ ਕਿ ਇਦਾਂ ਨਹੀਂ ਡੈਡੀ, ਇਦਾਂ ਕਰ ਲਓ ਤੁਸੀਂ।
ਹਾਂ,
ਆਹੋ, ਤੁਸੀਂ ਦੋਵੇਂ ਸਲਾਹਾਂ ਦੇਣ ਨੂੰ, ਕੰਮ ਕੋਈ ਕਰਨਾ ਨਹੀਂ।
ਇਦਾਂ ਨਹੀਂ ਕਰਨਾ ਬੇਬੇ, ਵਾਧੂ ਕੰਮ ਕਰਦੇ ਆ ਆਪਾਂ, ਦੱਸੋ।
ਨਹੀਂ ਆਪਾਂ ਨੂੰ ਵਿਹਲੇ।
ਹਾਂ, ਅਸੀਂ ਵਿਹਲੇ ਆ। ਲਓ ਜੀ, ਇਹ ਕੰਬ ਦਿਖਾਉਣੇ ਆ, ਇਹਦੇ ਚ ਗਟਕੀਆਂ ਨਹੀਂ।
ਇਹ ਪੱਕਣ ਦੀ ਤਿਆਰੀ ਚ ਆ, ਇਹ ਪੱਕਣ ਦੀ ਤਿਆਰੀ ਚ ਆ, ਤਾਂ ਗਿੜ ਕੇ ਨਹੀਂ ਇਹਦੇ। ਆਵੇ ਆ ਲਾਲੀ ਹੋ, ਆਵੇ ਲਾਲੀ ਹੈਗੀ, ਇਹ ਵੇ ਲਾਲੀ ਹੋ ਗਈ ਨਾ ਵਿੱਚ, ਇਹ ਪੱਕਣ ਦਾ ਕਾਰਨ ਹੈ।
हाँ जी, इसमें गटक नहीं है, इसके बारे में आपके क्या ख्याल हैं? ਅੱਛਾ, ਪੱਕਣ।
ਲੈ, ਪੱਕਣ ਦਾ ਤਾਂ ਨਹੀਂਗਾ।
ਹਾਂ, ਤਾਂ ਆਵੇ ਖੱਟਾ ਹੋ ਗਿਆ, ਦੂਜੇ ਚਿੱਟੇ ਚਿੱਟੇ ਪਏ।
ਨਹੀਂ, ਜੇ ਪੱਕ ਕੇ ਗਿੜਕ ਤਾਂ ਫਿਰ ਵੀ ਹੁਣ, ਫਿਰ ਵੀ ਗਿੜਕ ਦੇ ਵਿੱਚ ਰਹਿਣੀ ਰਹਿਣੀ ਉਹ।
ਆਹੋ, ਗਟਕ ਤਾਂ ਹੁੰਦੀ ਆ ਵਿੱਚ।
ਕਮਾਲ ਹੀ ਹੈ ਅੰਬਾਂ ਦੀ ਤਾਂ, ਮਤਲਬ ਅੰਬ ਵੀ ਬਹੁਤ ਸੋਹਣੇ।
ਬੇਬੇ, ਆਪਣੇ ਚੱਲਣ ਨਹੀਂ ਦਿੱਤੀ ਯਾਰ ਇਹਨਾਂ ਨੇ ਆਪ।
ਚੱਲ ਕੋਈ ਨਾ ਚੱਲਣ ਦੇ, ਆਪਾਂ ਚਲਾ ਕੇ ਕੀ ਕਰਨ ਜਾਵੇ, ਸਿੱਧੀ ਉੱਡ ਗਈ ਆਵਾ ਨਹੀਂ। ਆ ਲੈ, ਆ ਬਹੁਤ ਸੋਹਣੇ ਅੰਬ ਆ।
ਲਓ ਜੀ, ਅਸਲੀ ਕੋਚ ਸਾਹਿਬ ਤੇ ਹੁਣ ਪਹੁੰਚੇ ਆਪਣੇ ਕੋਲੇ।
ਹਾਂ,
ਕਿਆ ਉਹ ਚੱਕ
ਸਾਰੇ ਹੀ ਹਾਲਾਤ ਆ, ਉੱਥੇ ਪੈਰ ਰੱਖ ਕੇ ਕਰ।
ਲਓ।
ਇਹ ਆ ਚੱਕੋ ਜੀ। ਆਓ ਵੀਰ ਜੀ, ਆਓ ਭੈਣ ਜੀ, ਵਧੀਆ ਅੰਬ ਦਾ ਅਚਾਰ ਖਾਓ ਵੀਰ ਜੀ। ਇਹ
ਟੇਢੇ ਤੋਂ ਕਰ ਲਾ।
ਹੱਥ ਨਾ ਦੇਣੀ।
ਅੰਬ ਦਾ ਅਚਾਰ, ਇਹ ਅੰਬ ਦਾ ਅਚਾਰ ਸਪੈਸ਼ਲ ਘਰੇ ਤਿਆਰ ਕੀਤਾ ਜਾਂਦਾ ਹੈ ਜੀ।
ਪੈ ਰਿਹਾ ਹੈ ਸਰੋਂ ਦਾ ਤੇਲ ਵਿੱਚ ਉਹਨਾਂ ਨੇ ਕਿਹਾ 2 ਕਿਲੋ ਤੇਲ ਪਾਇਆ ਜੇ।
ਲਓ ਜੀ, ਆ ਚੈੱਕ ਕਰੋ ਕਰਾਂ ਦੀ ਵਧੀਆ ਫਰੈਸ਼ ਅਚਾਰ, ਅੰਬ ਦਾ ਅਚਾਰ। ਆਪਾਂ ਤੇ ਕਰਾ ਦਈਏ ਸਿਰਾ।
ਅਜੇ ਅੰਬ ਇੱਕ ਚੀਰਿਆ ਆ ਸਿਰਾ ਕਰਾ ਦੇਗਾ, ਫਿਰ ਹੱਥ ਨੇ ਇੱਥੇ ਲੱਗੂਗਾ।
ਹਾਂ, ਫਾੜੀਆਂ ਕਿਵੇਂ ਕੀਤੀਆਂ?
ਇਹ ਤਾਂ ਬਾਲੇ ਬਰੀਕ ਕਰਤੀਆਂ ਨੇ।
ਕੀਚੜ ਮਿਚੜ ਰਹਿਣ ਦੇ, ਬਸ ਕਰ ਜਾ, ਸਾਰੇ ਕੀਚੜ ਮਿਚੜ ਮਾਰਤੇ ਆ।
ਹਾਂ, ਰਹਿਣ ਦੇ, ਇਹਨੂੰ ਕਿ ਕੱਢਿਆ ਨਾ ਹੁਣ।
ਸਾਰੇ ਖਾਣ ਨੂੰ ਪੈ ਜਾਂਦੇ ਯਾਰ, ਮੈਨੂੰ ਕੋਈ ਕੰਮ ਨਾ ਕਰ ਲੋ।
ਚੱਲ ਬਸ ਬਸ।
ਓਏ ਕਈ ਵਾਰੀ ਬੱਚੇ ਨੂੰ, ਛੋਟੇ ਬੱਚੇ ਨੂੰ ਦੇ ਨਾ ਉਹ ਆ ਜਾ ਯਾਰ, ਸਾਡੇ ਤੇ ਆਪਦੇ ਬੰਦੇ ਆਪ ਕਰੀ ਜਾਂਦੇ।
ਕੋ ਸਾਹਿਬ, ਕੋ ਸਾਹਿਬ ਆਥੂ। ਅੰਕਲ ਜੀ ਤੁਸੀਂ ਚੱਲੋ, ਇਹ ਇੱਧਰ ਨਹੀਂ ਕੰਮ ਸੈੱਟ ਨਾ।
ਬੇਬੇ
ਮੈਨੂੰ ਹੀ ਆਉਣਾ ਪੈਣਾ ਫਿਰ।
ਹਾਂ,
ਇਹਨੇ ਤਾਂ ਬਸ ਆਂਬਾ ਵੇ ਕੀ ਕੀਚੜ ਮਿਚੜ ਮਾਰ, ਗੱਲਾਂ ਬਾਹਲੀਆਂ ਕਰਦਾ ਤੇ ਕੰਮ ਕੋਈ ਆਉਂਦਾ ਨਹੀਂ। ਹਜੇ ਵਿਆਹ ਵਿਆਹ ਕਰਦਾ ਰਹਿੰਦਾ।
ਨਹੀਂ, ਬੇਅੰਤ ਨੂੰ ਆ ਲੈਣ ਤੇ ਜੇ ਦੋ ਕੁ ਰਹਿ ਗਏ ਫੇਰ
ਉਧਰ ਵੀ ਇੱਧਰ ਵੱਡੇ ਖਿਡਾਰੀ ਹੱਥ ਛੱਡ ਗਏ। ਵੈਸੇ ਜਿੱਦਣ ਦੇ ਆਏ ਨਾ ਆਪਾਂ, ਥੋੜਾ ਮੌਸਮ
ਹਾਂ,
ਆਈ ਰਿਹਾ
ਠੰਡਾ ਹੀ ਰਿਹਾ ਨਾ।
ਠੰਡਾ ਹੀ ਹੋ ਗਿਆ ਮੌਸਮ।
ਮੈਨੂੰ
ਵਧੀਆ ਮੌਸਮ।
ਵਧੀਆ ਠੰਡਾ।
ਕੱਲ ਆਂਦੀਆਂ ਮੇਰੀਆਂ ਸਹੇਲੀਆਂ, ਆਂਦੀਆਂ ਬਹੁਤ ਗਰਮੀ ਸੀ। ਮੈਂ ਆਂਦੀ ਤੁਸੀਂ ਤਾਂ ਪਹਾੜਾਂ ਤੇ ਗਏ। ਮੈਂ ਕਿਹਾ ਅਸੀਂ ਪਹਾੜਾਂ ਚੋਂ ਮੌਸਮ ਇੱਧਰ ਲੈ ਕੇ ਆਏ ਠੰਡਾ। ਜਿੱਦਣ ਦੇ
ਉਦੋਂ ਦਾ ਮੀਂਹ ਪਈ ਜਾਂਦਾ।
ਗੱਡੀ 'ਚ ਡਿੱਗੀ 'ਚ ਪਾ ਲਿਆ ਸੀ। ਗੱਡੀ ਵੱਡੀ ਸੀ ਨਾ, ਡਿੱਗੀ 'ਚ ਵਾਹਵਾ ਪੈ ਗਿਆ ਤੇ ਇੱਥੇ ਜਾਣ ਕੇ ਛੱਡਤਾ ਘਰੇ ਘਰੇ।
ਲਓ ਜੀ, ਇੱਧਰ ਗੱਡੀ ਸਾਡੀ ਮੂਧੀ ਹੋ ਚੁੱਕੀ। ਡਾਲਰ ਓਏ ਗੁੱਗਲੇ ਆਈ ਆ, ਸੌ ਗਿਆ ਆਈ
ਸੁੱਤਾ ਪਿਆ ਵੇ। ਤੂੰ ਪੇਤੀ ਸਾਰਿਆਂ ਰੂਟਾਂ ਦਾ, ਘੁੰਮਣ ਕਿਉਂ ਨਹੀਂ ਜਾਂਦਾ?
ਗੁੱਗਲੂ ਜੀ। ਘੁੰਮ ਕੇ ਤੇ ਆਏ ਹੁਣ ਆਪਾਂ, ਹੋਰ ਕਿੰਨਾ ਘੁੰਮਣਾ ਹੈ?
ਹੋਰ ਘੁੰਮਣਾ ਜੀ, ਹੋਰ ਘੁੰਮਾਂਗੇ, ਵੇਖਾਂਗੇ ਨਾ ਫਿਰ।
ਕਿੱਥੇ ਘੁੰਮਣਾ ਹੁਣ? ਬੇਬੇ ਤਿਆਰ, ਬੇਬੇ ਘੁੰਮ ਕੇ ਬੇਬੇ ਤੂੰ ਖੁਸ਼ ਰਹਿਨੀ ਹਨਾ?
ਹੋਰ ਵਧੀਆ ਰਹਿੰਦਾ।
ਹਨਾ,
ਚੱਲ ਜਾਂਦੇ ਕਿ ਜਿਹੜੇ ਦੋ ਵਾਰ ਹੈਗੇ ਹੋਰ।
ਰੱਬ ਲੰਮੀਆਂ ਉਮਰਾਂ ਕਰੇ ਤੈਨੂੰ, ਚੜ੍ਹਦੀਆਂ ਕਲਾ ਰੱਖੇ।
ਹਾਂ, ਉਧਰ ਸਹੇਲੀਆਂ ਬਣ ਜਾਂਦੀਆਂ ਉੱਥੇ ਮੇਰੀਆਂ, ਸਹੇਲੀਆਂ ਬਹੁਤ ਬਣ ਜਾਂਦੀਆਂ ਉੱਥੇ।
ਹੈ ਓ ਮਾਈ ਗॉड, ਡੈਡੀ ਨੇ ਕੱਟਿਆ ਕਿਤੇ ਇੱਕ?
ਹੋਰ ਅੱਧੇ ਡੈਡੀ ਤੇ ਅੱਧੇ ਮੇਰੇ।
ਬੇਬੇ ਤੋਂ ਕੱਟਿਆ ਨਹੀਂ, ਬੇਬੇ ਝੂਠ ਮਾਰੀ ਜਾਂਦੀ।
ਨਹੀਂ, ਮੈਂ ਕੱਟਿਆ ਵੀ ਇੱਕ ਤੇ ਹੇਠਾਂ ਹੀ ਪਿਆ ਤੇ ਇੱਕ ਆਹ
ਬੇਬੇ ਨੇ ਪਤਾ ਕਿਹੜੇ ਕੱਟੇ, ਐ ਕਾਹ ਕੱਟਦਾ।
ਇੱਕ ਆਹ ਕਰ ਦਿੱਤਾ।
ਚਲੋ ਜੀ, ਲਓ ਵੀ ਸੱਜਣੋ, ਹੁਣ ਪਾ ਦਾਂਗੇ ਆਪਾਂ ਜਿਹੜਾ ਆਪਣੇ ਅੰਬ ਨੇ ਕੱਟ ਕੇ ਰੱਖੇ ਉਹਨੂੰ ਬਾਲਟੀ 'ਚ। ਬਾਲਟੀ 'ਚ ਪਾ ਕੇ ਫੇਰ ਕੀ ਕਰਨਾ ਮੈਮ?
ਬਾਲਟੀ 'ਚ ਪਾ ਕੇ, ਨੂਣ ਪਾ ਕੇ, ਅੱਧਾ ਪੈਕਟ।
ਬਾਕੀ ਪ੍ਰੋਸੈਸ ਅੱਗੇ ਵੀ ਦਿਖਾਵਾਂਗੇ ਤੁਹਾਨੂੰ। ਲਓ ਜੀ, ਫਿਰ ਬਾਲਟੀ ਭਰ ਲਈਏ ਸਾਰੀ। ਭਰ ਦਈਏ ਬੇਬੇ ਬਾਲਟੀ,
ਹੁਣ ਬਾਲਟੀ ਫੁੱਲ ਕਰ ਦੇ ਤਾਂ ਤਿੱਕਰ ਨਾ ਨਾ ਉਹਦੇ ਟੱਕਣ ਦੇ ਤੇ ਕੁੱਟ ਕੇ ਕਿਸੇ ਪਾਸੇ ਸਾਹ ਹੀ ਨਾ ਆਵੇ।
ਜਦੋਂ ਨਿਕਲਣ ਨੂੰ ਉਹਨੂੰ ਜਗ੍ਹਾ ਹੀ ਨਾ ਬਚੇ। ਅੱਛਾ ਠੀਕ ਆ ਜੀ, ਲਓ ਜੀ, ਭਰ ਦੋ ਕਰਾਂ ਦੀ। ਇੱਧਰ ਗੁੱਡ ਨਾਈਟਾਂ ਹੋਈਆਂ ਪਈਆਂ, ਸੌਂ ਜਾਓ ਸੌਂ ਜਾਓ ਸੌਂ ਜਾਓ।
ਨਾ ਇਹ ਤਾਂ ਪਿਆ ਯਾਰ ਤੇ ਬਹੁਤ ਸੋਹਣਾ ਲੱਗਦਾ।
ਲਓ ਜੀ, ਅੰਬ ਆਪਾਂ ਪਾ ਲਿਆ ਜੇ ਬਾਲਟੀ 'ਚ।
ਹੁਣ ਉੱਤੇ
ਹੁਣ ਬੇਬੇ ਕੀ ਕਰਾਂਗੇ?
ਲੂਣ ਪਾਉਣੇ ਪੁੱਤੇ, ਪਾਣੀ 'ਚ ਛੱਡ ਜੂ ਤਾਂ ਫਿਰ ਧੋ ਲਾਂਗੇ ਕੱਢ ਕੇ।
ਉਹ ਅੱਛਾ,
ਹਾਂ, ਪਾਣੀ ਨਿਚੋੜ ਦਾਂਗੇ ਤੇ ਅੰਬ ਧੋ ਕੱਟ ਦੇ।
ਕੇਰਾ ਜਦੋਂ ਆਪਾਂ ਕੱਟਤੇ ਤੇ ਹੁਣ ਨੂਣ ਪਾ ਦੇਣਾ।
ਹੁਣ ਲੂਣ ਪਾ ਦੇਣਾ, ਉਹ ਫਿਰ ਆਪਾਂ ਗਾਂਹ ਦਿਖਾ ਦਾਂਗੇ।
ਨੂਣ ਪਾਓ, ਕਿੰਨਾ ਕੁ ਨੂਣ ਪਾਉਣਾ ਜੇ?
ਥੋੜਾ ਹੀ ਪਾਉਣਾ, ਅੱਧਾ ਕੁ।
ਇਹ ਓ ਚੱਕ, ਇਹ ਆਓ ਚੱਕ।
ਵੀ ਪਾਣੀ ਜੇ ਛੱਡ ਜਾਵੇ।
ਲਓ ਜੀ, ਚਿੱਟਾ ਨੂਣ ਪਾਵਾਂਗੇ। ਅੱਛਾ, ਇਦਾਂ ਪਾ ਦੇਣਾ ਸਾਰੇ।
ਹਾਂਜੀ ਹਾਂਜੀ, ਢੱਕਣ।
ਲਓ ਜੀ, ਨੂਣ ਪਾਤਾ ਉੱਪਰ ਉੱਪਰ ਕਰਕੇ। ਅੱਛਾ, ਇਹ ਜੀ ਇਹ ਜ਼ਰੂਰੀ ਹੁੰਦਾ।
ਹਾਂ ਹਾਂ, ਹੁਣ ਢੱਕ ਦੇਣਾ। ਹਾਂ, ਇਹ ਜ਼ਰੂਰੀ ਹੁੰਦਾ। ਫਿਰ ਇਹ ਨਿਚੋੜ ਲਾਂਗੇ ਨਾ,
ਹਾਂ, ਬਸ ਹੁਣ ਢੱਕਣ ਉੱਪਰ ਰੱਖਣਾ ਹੈ, ਟੱਪਣ ਦੇ ਕੇ ਤੇ ਇਹਨੂੰ ਆਪਾਂ ਧੁੱਪੇ ਰੱਖ ਦੇਣਾ।
ਉੱਪਰ ਢੱਕਣ ਦੇ ਦੇਣਾ। ਹਾਂ, ਧੁੱਪੇ ਰੱਖ ਦੇ।
ਕਿੰਨੇ ਵਜੇ ਤੱਕ ਰੱਖਣਾ ਮਮਾ?
ਨਹੀਂ, 3-4 ਘੰਟੇ ਬਹੁਤ ਆ।
4-5 ਘੰਟੇ ਰੱਖ ਦਾਂਗੇ ਇਹਨੂੰ ਧੁੱਪ।
ਹਾਂ, ਵੀ ਪਾਣੀ ਜੇ ਛੱਡ ਜੂਗਾ।
ਆ ਯੈਸ। ਲਓ ਵੀ ਸੱਜਣੋ, ਢੱਕਣ ਲਾ ਕੇ ਤੇ ਆਪਾਂ ਧੁੱਪੇ ਰੱਖ ਦਾਂਗੇ ਹੁਣ 4-5 ਘੰਟੇ ਲਈ।
ਲੋ ਵੀ ਇਹ ਜਿਹੜੇ ਆਪਾਂ ਨੂਣ ਪਾ ਕੇ ਭਿਉਂ ਵੀ ਨੂਣ ਪਾ ਕੇ ਰੱਖੇ ਸੀ ਨਾ ਅੰਬ ਦਾ ਅਚਾਰ, ਅੰਬ ਚ ਕੱਟ ਕੇ ਨੂਣ ਪਾ ਕੇ ਰੱਖਿਆ ਸੀ, ਉਹਨਾਂ ਨੇ ਪਾਣੀ ਛੱਡਤਾ ਸੀ।
ਹੂੰ ਹੂੰ ਅੱਛਾ।
ਸਵੇਰੇ ਆਪਾਂ ਨਾਨੀਆਂ ਦਾ ਪਾਣੀ ਕੱਢ ਕੇ ਤੇ ਇਹਨੂੰ ਸੁੱਕਣੇ ਪਾ ਲਿਆ ਸੀ। ਹੁਣ ਇਹ ਜਮਾਂ ਸੁੱਕ ਕੇ ਧੁੱਪ ਲੱਗ ਗਈ ਇਹਨੂੰ, ਤੇ ਹੁਣ ਆਪਾਂ ਇਹ ਨਾਨੀਆਂ ਦਾ ਵੀ ਐਵੇਂ ਦੇ ਬਣ ਗਏ ਆ। ਹੁਣ ਆਪਾਂ ਬਸ ਇਹਨਾਂ ਨੂੰ ਚਾਰ, ਹਾਂ ਪਾਣੀ ਹੈ ਨਹੀਂਗਾ, ਜਮਾਂ ਸੁੱਕੇ ਆ ਇਹ।
ਅੱਛਾ, ਤੇ ਪਾਣੀ ਇਹਦੇ ਵਿੱਚ ਹੈ ਨਹੀਂ ਹਨਾ ਹੁਣ?
ਜੇ ਆਪਾਂ ਐ ਸੁਕਾ ਕੇ ਪਾਵਾਂਗੇ ਫਿਰ ਖਰਾਬ ਨਹੀਂ ਹੈ।
ਚਾਰ ਨੂੰ ਉੱਲੀ ਕਾਹਤੋਂ ਲੱਗਦੀ ਹੁੰਦੀ ਆ?
ਉਹ ਤਾਂ ਹੀ ਲੱਗਦੀ, ਵਿੱਚ ਇਹਦੇ ਪਾਣੀ ਰਹਿ ਜਾਂਦਾ, ਤਾਂ ਹੀ ਉੱਲੀ ਲੱਗਦੀ।
ਉੱਲੀ ਕਾਹਤੋਂ ਲੱਗਦੀ?
ਹੁਣ ਇਹ ਜਮਾਂ ਆਪਾਂ ਧੁੱਪ ਲਵਾ ਲਈ ਆ, ਸੁਕਾ ਲਏ,
ਉੱਲੀ ਲੱਗ ਗਈ, ਉੱਲੀ ਲੱਗ ਗਈ, ਆ ਉੱਲੀ। ਲਓ ਜੀ, ਧੁੱਪ ਲਵਾ ਲਈ ਜੇ।
ਲਵਾ ਲਈ।
ਹੀਰੇ ਆ ਨਾ ਆਵੇ ਕਿ ਆਪਣਾ ਪਾਟਾ ਹੋਇਆ ਸਾਵਾ ਇਹ ਨਾ ਆਵੇ।
ਹਾਂ ਹਾਂ, ਇਹ ਬਾਬਾ ਹਾਈਡ ਕਰ ਦੇਣਾ। ਨਹੀਂ ਆਉਂਦਾ, ਐਂ ਕਰ ਦੇਣਾ।
ਕੋਈ ਨਹੀਂ, ਇਹ ਸਾਰਿਆਂ ਨੂੰ ਪਤਾ ਵਾ ਵੀ ਇਹ ਤਾਂ ਨਹੀਂ ਨਵਾਂ ਵਿਛਾਈ ਦਾ ਜਿਹੜਾ ਅੰਬ ਦਾ ਨਾ ਹੈਗਾ ਵਾ ਪਾ, ਉਹ ਚੜ
ਹਾਂ ਹਾਂ।
ਲਿਆਓ ਭੈਣ ਜੀ, ਲਿਆਓ।
ਜਾਂਦਾ, ਅੰਬ ਦਾ ਦਾਗ ਜਾਂਦਾ। ਤੂੰ ਕੀਤੇ ਕਰਾਏ ਨਾ ਕਰਦੀ
ਉਹ ਵੇਖਿਆ।
ਯਕੀਨ ਹੀ ਨਹੀਂ ਹੈਗਾ ਯਾਰ ਆਪਦੇ ਪੁੱਤ ਤੇ।
ਯਕੀਨ ਮੈਨੂੰ ਪਤਾ ਨਾ ਪੁੱਠੇ ਕੰਮ ਕਰਦਾ। ਚੱਲ ਚੱਕ ਕੇ ਲੈ ਚੱਲ ਉੱਧਰ ਬੇਬੇ ਕੋਲ।
ਚਲੋ ਬਈ ਚੱਲੀਏ।
ਬੇਬੇ ਦੇ ਹੱਥ ਦਾ ਅਚਾਰ ਅੱਜ ਤੱਕ ਕਦੇ ਨਹੀਂ ਖਰਾਬ ਹੋਇਆ।
ਚੱਲ ਭਾਜੀ ਬਣਾਉਣ ਚੱਲੀਏ।
ਇਹਦੇ ਵਿਆਹ ਦੀ
ਸਾਡੇ ਹਰਮਨ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾਅ, ਪਤਾ ਨਹੀਂ ਕਦੋਂ ਹੋਣਾ ਆ। ਅੰਬ ਦਾ ਅਚਾਰ, ਅੰਬ ਦਾ ਅਚਾਰ, ਅੰਬ ਦਾ ਅਚਾਰ। ਸੋ ਨੈਕਸਟ ਸਟੈਪ ਆ ਗਿਆ ਜੇ। ਹੁਣ ਜਿਹੜੇ ਆਪਣੇ ਖੂਫੀਆ ਮਿਰਚ ਮਸਾਲੇ ਆ, ਉਹ ਸਾਰੇ ਵਿੱਚ ਪਾ ਦਾਂਗੇ ਜੇ।
ਹੁਣ ਉਹਦੇ ਚ ਮਿਕਸ ਕਰਕੇ ਪਾ ਦੇਣੀ
ਮੰਮੀ ਦੱਸੋ ਕੀ ਕੀ ਪਾਉਣਾ? ਸਭ ਤੋਂ ਪਹਿਲਾਂ
ਇਹਦੇ ਵਿੱਚ ਪਾਉਣਾ ਸੌਂਫ, ਕਲੌਂਜੀ, ਕਾਲੀ ਮਿਰਚ, ਮੇਥੀ, ਲਾਲ ਮਿਰਚ, ਹਲਦੀ ਤੇ ਨੂਣ ਤੇ ਤੇਲ।
ਕਲੌਂਜੀ ਤੇ ਤੇਲ। ਸੋ ਇਹ
ਓਕੇ, ਕਿੰਨਾ ਕਿੰਨਾ ਪਾਉਣਾ?
ਇਹ 10 ਕਿਲੋ ਅੰਬ ਆਪਣੇ, ਪਾਈਆ ਇਹ ਹੈਗੀ ਆ ਸੌਂਫ ਤੇ
ਹੂੰ ਹੂੰ
ਤੇ ਪਾਈਆ ਹੀ ਦੇ ਫਿਰ
ਪਾਈਆ ਮੇਥੇ ਆ ਤੇ 100 ਗ੍ਰਾਮ ਕਲੌਂਜੀ ਆ ਤੇ 100 ਗ੍ਰਾਮ ਹੀ ਆਪਣੀ ਕਾਲੀ ਮਿਰਚ ਤੇ ਨੂਣ ਦੇ ਪਾਉਣੇ ਆਪਾਂ 2 ਪੈਕਟ,
ਇਹ ਕਾਲੀ ਮਿਰਚ ਆ।
ਟਾਟਾ ਨੂਨ। ਸੋ ਸੱਜਣੋ, ਇਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਆਪਣਾ ਬਣਨਾ ਘੈਂਟ ਜਾਂ ਅੰਬ ਦਾ ਅਚਾਰ, ਸਾਰਿਆਂ ਦਾ ਫੇਵਰਟ।
ਕਿਉਂਕਿ ਕਿਸੇ ਕਿਸੇ ਦਾ ਹੋ ਜਾਂਦਾ ਨਾ, ਕਿਸੇ ਦੇ ਹੱਥਾਂ ਦੇ ਖਰਾਬ ਹੋ ਜਾਂਦਾ, ਪਰ ਬੇਬੇ ਦੇ ਹੱਥਾਂ ਦਾ ਕਦੇ ਅੱਜ ਤੱਕ ਅਚਾਰ ਖਰਾਬ ਨਹੀਂ ਹੋਇਆ।
ਸੋ ਹਰ ਵਾਰੀ ਅਚਾਰ ਕੌਣ ਪਾਉਂਦਾ? ਬੇਬੇ।
ਉਹ ਹੱਥ ਵਿਖਾਓ ਜਿਨ੍ਹਾਂ ਨੇ
ਤਿੰਨਾਂ ਚਾਰਾਂ ਸਾਲਾਂ ਦੇ
ਬੇਬੇ ਹੱਥ ਦਿਖਾ।
ਪਾਉਣਾ, ਇਧਰ ਵਿਖਾਓ।
ਇਹਨਾਂ ਹੱਥਾਂ ਨਾਲ ਹੀ ਪਾ ਦਿੰਨੀ ਤੇ ਆਏ ਵਧੀਆ ਰਹਿੰਦਾ।
ਵਾਹ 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 ਜੀ ਵਾਹ, ਵਾਹ ਵਾਹ।
ਹਾਂ, ਵਧੀਆ ਰਹਿੰਦਾ। ਹਾਂ, ਵਧੀਆ ਰਹਿੰਦਾ, ਵਧੀਆ ਰਹਿੰਦਾ।
ਸੋ ਸਾਰਿਆਂ ਦਾ ਹਰਮਨ ਪਿਆਰਾ ਅਚਾਰ, ਅੰਬ ਦਾ ਅਚਾਰ।
ਇਹ ਸਭ ਨੂੰ ਵਧੀਆ ਇਹ ਗੱਲ ਇਹ ਆ ਵੀ ਇਹ ਨਾ ਜਿਹੜਾ ਤੁਸੀਂ ਅਚਾਰ ਪਾਉਣਾ, ਬਸ ਇਹਦੇ ਵਿੱਚ ਨਮੀ ਨਾ ਰਵੇ, ਜਮਾਂ ਸੁੱਕਣੇ ਚਾਹੀਦੇ।
ਫਿਰ ਪਹਿਲਾਂ ਮੈਂ ਸੌਂਫ ਪਾਉਣੀ ਆ।
ਲਓ ਜੀ, ਸਭ ਤੋਂ ਪਹਿਲਾਂ ਆਪਾਂ ਪਾ ਦਾਂਗੇ ਸੌਂਫ।
ਸੌਂਫ ਪਾ ਦੇ। ਹਾਂ ਹਾਂ, ਸੌਂਫ ਪਾਉਣੀ।
ਅੰਬ ਦਾ ਅਚਾਰ, ਸੌਂਫ ਵਾਲਾ ਅਚਾਰ।
ਹਾਂ, ਹੁਣ ਮੇਥੇ ਪਾ ਦਿਓ।
ਸੋ ਇਸ ਤੋਂ ਬਾਅਦ ਬੇਬੇ ਇਹ ਵਾਲੇ ਇਹ ਹਮ ਡਾਲेंगे।
ਹਾਂਜੀ ਹਾਂਜੀ, ਇਹ ਪਾ।
ਲਓ ਜੀ, ਇਹ ਕਿੰਨੇ ਸੀਗੇ ਮੇਥੇ?
ਹਾਂ, ਆ ਪਾ ਦੇ ਮੇਥੇ।
ਪਾਈਆ ਹੀ ਮਾਮਾ।
ਹਾਂ, ਇਹ ਪਾਈ ਹੈ। ਹਾਂ,
ਲਓ ਜੀ, 10 ਕਿਲੋ ਅਚਾਰ ਜੇ।
ਹੁਣ ਉਹ ਕਲੋਨੀ ਪਾ ਦਿਓ।
ਉਹ ਇਹ ਵਾਲੀ
ਹਾਂਜੀ ਹਾਂਜੀ,
ਕਲੋਨੀ।
ਕਿਹੜੀ?
ਕਲੌਂਜੀ।
ਕਲੌਂਜੀ, ਚੱਲ ਕਲੌਂਜੀ।
ਕਲੌਂਜੀ।
ਕਲੌਂਜੀ ਪਾ ਦਿਓ ਹੁਣ।
ਬੇਬੇ ਕਹਿੰਦੇ ਕਲੋਨੀ ਪਾ ਦੋ।
ਇਹ ਨਾ ਆਪਣਾ ਵੀ ਜਿਹੜੇ ਆਪਣਾ ਅੰਦਰ ਗੈਸ ਗੂਸ ਬਣਦੀ, ਉਹ ਇਹ ਬਹੁਤ ਸਿਹਤ ਲਈ ਚੰਗੀ ਹੁੰਦੀ ਹੈ।
ਚੱਲ ਪਾ ਦਿਓ।
ਬਹੁਤ ਬਿਮਾਰੀਆਂ ਨੂੰ ਕੱਟਦੀ ਹੈ।
ਐ ਖਲਾਰ ਖਲਾਰ ਕੇ ਪਾ ਦਿਓ।
ਅੱਛਾ ਇਹ ਸੋ ਇਹ ਸਾਰੀਆਂ ਚੀਜ਼ਾਂ ਸੱਜਣੋ ਤੁਸੀਂ ਵੀ ਜ਼ਰੂਰ ਪਾਉਣੀਆਂ।
ਹਾਂ,
ਕਲੌਂਜੀ ਹੋ ਗਈ ਹੈ ਸਰ। ਇਸ ਤੋਂ ਬਾਅਦ ਬੇਬੇ
ਹੁਣ ਕਾਲੀ ਮਿਰਚ ਪਾ ਦਿਓ।
ਕਾਲੀ ਮਿਰਚ ਇਹ ਹਮ ਡਾਲेंगे।
ਬੇਬੇ ਨੇ ਤਾਂ ਰਲਾਉਣਾ ਹੀ ਆ, ਹਨਾ?
ਬਿਲਕੁਲ, ਹਮੇ ਤਾਂ ਰਲ ਰਹੀ ਗੱਲ।
ਲਓ ਜੀ,
ਹੁਣ ਪਹਿਲਾਂ ਹਲਦੀ ਪਾਓ ਖਲਾਰ ਕੇ।
ਬੇਬੇ ਦੀ ਮੰਨਣੀ ਪੈਣੀ ਹੈ।
ਥੱਲੇ ਨੂੰ ਕਰਕੇ ਪਾਈ, ਹੋਰ ਨਾ ਅੱਖਾਂ 'ਚ ਪਾ ਦੀ।
ਪਾ ਦੇ, ਸਾਰੀ ਪਾ ਦੇ, ਸਾਰੀ।
ਹਲਦੀ ਆਪਾਂ ਦੋ ਕੁ ਕੜਛੀਆਂ ਦੇ ਹਿਸਾਬ ਨਾਲ ਹੀ ਪਾਉਣੀ ਆ, ਜਿੰਨਾ ਕੁ ਰੰਗ ਦਵੇ ਵੀ ਅੰਬ ਸੋਹਣੇ ਲੱਗੇ।
ਇਹ ਵਾਧੂ ਬਾਹਲੀ ਨਹੀਂ ਚਾਹੀਦੀ। ਹਾਂ, ਇਹ ਰੰਗ ਦੇਊਗੀ।
ਲਓ ਜੀ, ਇਧਰ amb Da Achaar ਤਿਆਰ ਹੋ ਰਿਹਾ ਜੀ।
ਹੁਣ ਲਾਲ ਮਿਰਚ ਪਾ, ਹੌਲੀ ਹੌਲੀ ਪਾਈਏ, ਅੱਖਾਂ 'ਚ ਨਾ ਪਾ ਦੀ ਕਿਸੇ ਦੇ 'ਚ।
ਤਾੜਤਾ।
ਖਲਾਰ ਹੀ ਨਾ ਦਈ ਭਰਾਵਾ ਸਾਰਾ।
ਕੋਈ ਕੰਮ ਕਰ ਲੈਣ ਤੂੰ ਮੈਨੂੰ ਵੀ ਸਾਰਾ ਹੀ ਪਾ ਦਾ ਬੇਬੇ।
ਪਾ ਦੇ, ਪਾ ਦੇ, ਖਿਲਾ ਦੇ,
ਖਲਾਰ ਕੇ, ਖਲਾਰ ਕੇ ਪਾਉਣ।
ਲਓ ਜੀ, ਸਾਰਿਆਂ ਨਾਲ ਲਾਸਟ ਤੇ ਵਾਰੀ ਆਊਗੀ ਆਪਣੇ ਨੂਨ ਦੀ। ਸੱਚ ਇੱਕ ਚੀਜ਼ ਹੋਰ, ਐਨੇ ਇਹ ਸਾਰੇ ਸੱਜਣੋ ਖੂਫੀਆ ਮਸਾਲੇ ਪਾਉਣੇ ਆ।
ਖਿਲਾ ਕੇ, ਹਾਂ ਹਾਂ, ਖਿਲਾ ਦੇ, ਖਿਲਾ ਕੇ ਦੂਸਰਾ ਵੀ।
ਵੇਖਣ ਨੂੰ ਲੱਗਦਾ ਵੀ ਲੂਣ ਜ਼ਿਆਦਾ ਨਾ ਹੋ ਜਾਏ ਨਾ ਕਿਤੇ,
ਨਹੀਂ ਜ਼ਿਆਦਾ
ਨਹੀਂ ਨਹੀਂ, ਇਹ
ਹਨਾ?
ਹੁੰਦਾ ਪੁੱਤ, ਖਰਾਬ ਹੋ ਜਾਂਦਾ।
ਜੇ ਲੂਣ ਘੱਟ ਪਾਈਏ ਅਚਾਰ ਖਰਾਬ ਹੋ ਜਾਂਦਾ।
ਮੈਂ ਅੱਗੇ ਆਨੀ ਨੂਣ ਘੱਟ ਹੋਵੇ, ਚਟਣੀ ਬਣਾਈਏ ਨੂਣ ਪੂਰਾ ਪਾਈਏ, ਫੇਰ ਚਟਣੀ ਸਵਾਦ ਬਣਦੀ ਹੈ। ਇਹਦੇ 'ਚ ਪੂਰਾ ਨੂਣ ਪਾਈਏ ਫੇਰ ਖਰਾਬ ਨਹੀਂ ਅਚਾਰ ਹੁੰਦਾ। ਹਾਂ।
ਲਓ ਜੀ, ਅੱਧਾ ਪੈਕਟ ਆ ਜਿਹੜਾ ਨੂਨ ਦਾ ਪਾਉਣਾ।
ਪਰਾਤ ਵਿੱਚ ਅੰਬ ਦੀਆਂ ਫਾੜੀਆਂ, ਚੂਪ ਲਓ ਸਈਓ ਨੀ ਜਿੰਨਾ ਰਹਿਣਾ ਵਾਂ ਕੁਵਾਰੀਆਂ, ਚੂਪ ਲਓ ਸਈਓ ਨੀ ਜਿੰਨਾ ਰਹਿਣਾ ਵਾਂ ਕੁਵਾਰੀਆਂ। ਹੋਰ ਪਾ ਥੋੜਾ,
ਤੂੰ ਨਾ ਵੇਲ, ਸਹੀ ਗੱਲ ਆ, ਡੋਲ ਹੀ ਦਿੱਤਾ ਫਿਰ ਵੀ।
ਹੋਰ ਪਾ ਥੋੜਾ ਜਿਹਾ, ਹੋਰ ਪਾ ਦੇ।
ਬੇਬੇ ਇੰਨਾ ਪਾਏ ਕਿੱਥੇ?
ਉਹ ਮਾਕੀ ਦੇ ਨਹੀਂ ਜਾਂਦੇ, ਇੱਥੇ ਰਵਾਂਗੇ।
ਇਹ ਆਏ ਆ, ਬਸ ਬਸ, ਕਿਉਂਕਿ ਅੱਧਾ ਪੈਕਟ ਪਹਿਲਾਂ ਵੀ ਆਪਾਂ ਪਾਇਆ ਜਦੋਂ ਅੰਬ ਕੱਟ ਕੇ ਪਾਏ।
ਬਸ ਬਸ ਬਸ। ਉਹ ਨਿਕਲ ਗਿਆ, ਉਹ ਨਿਕਲ ਗਿਆ।
ਬੇਬੇ ਹੁਣ ਕਿਹਦੀ ਵਾਰੀ ਆਊਗੀ?
ਹੁਣ ਆਹ ਤੇਲ ਪਾਓ,
ਲਓ ਜੀ, ਸਭ ਕੁਝ ਪਾ ਕੇ ਚੀਜ਼ਾਂ ਮਿਕਸ ਕਰਕੇ, ਮੱਖੀਆਂ ਨਹੀਂ ਵਿੱਚ ਪਾਉਣੀਆਂ, ਇਹ ਖਾਮ ਖਾਈ ਆਈ ਜਾਂਦੀਆਂ।
ਹੁਣ ਤੇਲ, ਉਹ ਤੇਲ ਪਾ। ਉਹ ਭਾਈ ਨੇ ਨਾ ਕੜਾਈ ਤੇ ਤਾਂ ਚੁੰਨੀ ਦਿੱਤੀ ਜਿੱਥੇ ਜਿਹੜਾ ਬਿਸਕੁਟ ਕੱਢਦਾ ਸੀ, ਮੱਖੀਆਂ ਤੋਂ ਮੂਹਰੇ ਜਾਲੀ ਲਾਈ ਉਹਦੇ।
ਹਾਂ, ਆ ਸਾਰੇ ਤੇਲ ਪਾ ਦੇਣਾ ਸਾ।
ਨਹੀਂ ਨਹੀਂ, ਆ ਖਿਲਾਰ ਕੇ ਪਾਈ ਤੇਲ ਤੂੰ ਪਾਈ ਚੱਲ, ਪਾਈ ਚੱਲ।
ਬੇਬੇ ਦੱਸੂਗੀ, ਬੇਬੇ ਰਲਾ ਦੇ।
ਲਓ ਜੀ, ਹੁਣ ਵਾਰੀ ਆ ਗਈ ਜੇ ਸਰੋਂ ਦੇ ਤੇਲ ਦੀ।
ਥੋੜਾ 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 ਥੋੜਾ,
ਸਾਰਾ ਨਾ ਪਾਈ, ਹਿਸਾਬ ਨਾਲ।
ਇਹ ਆਪਣਾ ਘਰ ਦਾ ਹੀ ਹੈ ਨਾ।
ਹਾਂ,
ਹਾਂ ਹਾਂ, ਥੋੜਾ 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 ਥੋੜਾ, ਬਸ
ਬੇਬੇ ਕੀ? ਥੋੜਾ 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 ਥੋੜਾ। ਹਰਮਨ ਕਿਵੇਂ ਕਿਵੇਂ
ਥੋੜਾ
ਬਸ
ਕਿਵੇਂ
ਬੇਬੇ ਕਹਿੰਦੀ ਥੋੜਾ ਲਿਆ ਕੇ ਦੋ।
ਬਸ,
ਕਿਵੇਂ ਕਿਵੇਂ
ਰੁਕ ਜਾ, ਰੁਕ ਜਾ, ਹੁਣ ਰਲਾ ਲੈਂਦੀ
ਰੁਕ ਜਾ, ਬਸ ਬਸ,
ਹਰਮਨ ਕਿਵੇਂ?
ਬੇਬੇ।
ਬੇਬੇ ਕਹਿੰਦੀ ਥੋੜਾ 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 ਥੋੜਾ
ਨਹੀਂ ਨਹੀਂ, ਕਿਵੇਂ ਕਰਦੀ ਬੇਬੇ, ਕਿਵੇਂ ਕਰਦੀ ਬੇਬੇ?
ਥੋੜਾ ਥੋੜਾ ਥੋੜਾ।
ਥੋੜਾ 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 ਥੋੜਾ। ਲਓ ਜੀ, ਹੁਣ ਅੰਬ ਦੇ ਅਚਾਰ ਨੂੰ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਕੀ ਕਰ ਦੇਣਾ?
ਹੁਣ ਮਿਕਸ ਕਰ ਦੇਣਾ।
ਲਓ, ਇਹ ਵੇਖਣ ਨੂੰ ਐਡਾ ਘੈਂਟ ਲੱਗੀ ਜਾਂਦਾ, ਜਦੋਂ ਖਾਦਾ ਤੇ ਉਦੋਂ ਤੇ ਬਾ ਕਮਾਲ ਨਜ਼ਾਰਾ ਹੀ ਆ ਜਾਣਾ ਸੱਜਣੋ। ਲਓ ਜੀ, ਜਿਹੜਾ ਅਚਾਰ ਖਾਊਗਾ ਉਹ ਵੀ ਪਛਤਾਊਗਾ, ਜਿਹੜਾ ਨਹੀਂ ਖਾਊਗਾ ਉਹ ਵੀ ਪਛਤਾਊਗਾ, ਕਿਉਂਕਿ ਅਚਾਰ ਬਣਿਆ ਐਡਾ ਘੈਂਟ ਆ, ਜਿਹਨੂੰ ਤੇ ਮਿਲ ਗਿਆ ਪਛਤਾਊਗਾ।
ਜੋਰਾਂ ਸ਼ੋਰਾਂ ਨਾਲ ਪਛਤਾਊਗਾ।
ਹੁਣ ਇਹ ਪੁੱਛ ਪਛਤਾਊਗਾ ਕਿਉਂ? ਜਿਹਨੇ ਤੇ ਖਾ ਲਿਆ ਇੱਕ ਵਾਰੀ, ਉਹਨੇ ਕਹਿਣਾ ਵਾਰ-ਵਾਰ ਖਾ ਕੇ ਉਹਦਾ ਢਿੱਡ ਭਰ ਜਾਣਾ, ਉਹਨੇ ਪਛਤਾਉਣਾ ਬਾਅਦ ਚੋਂ ਕਿ ਮੈਂ ਜ਼ਿਆਦਾ ਖਾ ਲਿਆ। ਜਿਹਨੇ ਨਹੀਂ ਖਾਧਾ ਉਹਨੇ ਵੇਖ ਕੇ ਪਛਤਾਈ ਜਾਣਾ ਕਿ ਮੈਂ ਖਾ।
ਅੱਛਾ।
ਉਹਨੇ ਕਹਿਣਾ ਮੈਨੂੰ ਵੀ ਫਾੜੀ ਇੱਕ ਦਿਓ, ਮੈਂ ਵੀ ਖਾ ਕੇ ਟੇਸਟ ਕਰ ਲਵਾਂ।
ਹਾਂ, ਸੋ ਸੱਜਣੋ ਇਹ ਚੀਜ਼ ਆ ਕਿ
ਆਏ ਹੋ ਆਇਆ ਨਾ ਆ ਪਰਾਤ ਫੇਰੀ ਉਰਲੇ ਪਾਸੇ ਨੂੰ ਘੁਮਾ ਦੇ ਪਰਾਤ ਮੇਰੇ ਹੱਥ ਨੂੰ
ਘੁਮਾ ਦੇ।
ਅੰਕਲ ਜੀ ਘੁਮਾ ਦਿਓ।
ਹੋਰ ਘੁਮਾ ਦੇ,
ਘੁਮਾ ਦਿਆ ਗੇਮ।
ਸੋ ਇਹ ਚੀਜ਼ ਆਏ ਅਚਾਰ ਇੱਕ ਹੱਥ ਦਾ ਹੀ ਰਲਾਈਦਾ, ਜਿਵੇਂ ਬੇਬੇ ਆਪਦੇ ਹੱਥਾਂ ਨਾਲ ਹੀ ਰਲਾਉਂਦੀ ਹਰ ਵਾਰੀ।
ਹੂੰ।
ਵੇਖਣ ਨੂੰ ਐਡਾ ਘੈਂਟ ਲੱਗੀ ਜਾਣਾ। ਹੁਣ ਇਹਦੇ 'ਚ ਆਪਾਂ ਪਾ ਕੇ ਜਿਹੜਾ ਆਪਣਾ ਵਰਤਮਾਨ ਹੈ ਕਿ ਕੀ ਕਹਿੰਦਾ,
ਹਾਂ, ਵਰਤਮਾਨ, ਕਈ ਵਰਤਮਾਨ ਕਹਿੰਦੇ, ਕਈ ਵਰਤਮਾਨ ਆਂਦੇ।
ਮਰਤਮਾਨ ਹੁੰਦਾ ਵੈਸੇ, ਵਰਤਮਾਨ ਨਹੀਂ ਹੁੰਦਾ
ਹਾਂ, ਵਰਤਮਾਨ ਵੀ ਹੈ ਨਾ, ਪੂਰਾ ਸਾਫ਼ ਚਾਹੀਦਾ, ਪਾਣੀ ਪੂਣੀ ਨਹੀਂ ਚਾਹੀਦਾ। ਆਪਾਂ ਜਮਾਂ ਧੁੱਪ ਲਵਾ ਲਈਏ, ਪੁਰਾਣਾ ਚਾਰ ਕੱਢ ਕੇ ਇਹਨੂੰ ਸੁਕਾ ਕੇ
ਕਮਾਈ।
ਯਾਰ।
ਵਧੀਆ ਬਣਾ ਲਈਏ।
ਐਡਾ ਐਡਾ ਲੰਮਾ ਚੌੜਾ ਪ੍ਰੋਸੈਸ ਨਹੀਂ, ਘਰੇ ਪਾਇਆ ਕਰੋ। ਵੈਸੇ ਤੇ ਮਸਾਲੇ ਮਿਕਸ ਕੀਤੇ ਵੀ ਮਿਲ ਜਾਂਦੇ, ਪਰ
ਹਾਂ,
ਜਿੰਨੇ ਥੋੜਾ ਪਾਉਣਾ ਉਹਦੇ ਲਈ ਤਾਂ ਬਹੁਤ ਸੌਖਾ ਵਾ।
ਨਹੀਂ, ਜ਼ਿਆਦਾ ਵੀ ਇੰਨਾ ਔਖਾ ਨਹੀਂਗਾ, ਬਹੁਤ ਸੌਖਾ ਹੈ ਚਾਰ ਪਾਉਣਾ। ਤੇ ਬਾਕੀ ਇਹ ਨਾ ਮਸਾਲੇ ਰਲੇ ਰਲਾਏ ਵੀ ਮਿਲ ਜਾਂਦੇ, ਪਰ ਸਭ ਤੋਂ ਬਿਹਤਰ ਆ ਵੀ ਆਪਾਂ ਆਪਦੇ ਲਿਆ ਕੇ।
ਆਪ ਹੀ ਵੀ ਤੁਸੀਂ ਲਾਓ।
ਹਾਂ,
ਜਿਹੜਾ ਆਪਾਂ ਚਰਾ ਕੇ ਲਿਆਉਂਦੇ ਅੰਬ, ਉਹ ਵੀ ਨਹੀਂ ਠੀਕ ਹੁੰਦੇ ਗੇ।
ਚਲੋ ਉਹ ਤਾਂ ਬੇਬੇ ਮਜਬੂਰੀ ਹੁੰਦੀ ਆ ਵੀ ਸਾਰਿਆਂ ਕੋਲੇ ਟੋਕੇ ਨਹੀਂ ਹੁੰਦੇ, ਤੇ ਚੱਲ ਇਹ ਤਾਂ ਆਪਾਂ ਮਸਾਲੇ ਤਾਂ ਆਪ ਲਿਆ ਕੇ ਤੇ ਘਰੇ ਰਲਾ ਸਕਦੇ।
ਹਾਂ ਹਾਂ।
ਅੰਕਲ ਜੀ, ਠੀਕ ਠਾਕ ਆ?
ਬਹੁਤ ਵਧੀਆ।
ਬਹੁਤ ਵਧੀਆ ਚਾਰ।
ਚੜ੍ਹਦੀ ਕਲਾ।
ਡੈਡੀ ਸਾਡੇ ਚੜ੍ਹਦੀ ਕਲਾ ਜੀ ਰਹਿੰਦੇ ਆ, best dad in the world.
ਹੂੰ।
ਕਿਉਂ, ਦੂਜੇ ਨਹੀਂ ਬੈਸਟ?
ਕੱਟਿਆ ਤਾਂ ਕਿੰਨਾ ਨੇ ਕੱਟਿਆ ਵਾ ਚਾਰ?
ਡੈਡੀ ਜੀ ਨੇ ਬੈਸਟ ਆ ਸਾਹਿਬ ਮੇਰੇ ਡੈਡੀ।
ਹਾਂ।
ਆ ਮੈਂ ਤਾਂ ਕੰਮ ਕੱਟਣ ਲੱਗੀ, ਮੈਂ ਤਾਂ ਕੱਟਿਆ ਹੀ ਨਹੀਂ ਗਿਆ।
ਹੂੰ। <laughs>
ਹਾਂ, ਇਸੇ ਨੇ ਇਹ ਹਰ ਵਾਰੀ ਇਹੀ ਕੱਟਦਾ ਬਿਆਨ ਤੇ।
ਡੈਡੀ ਵਿਚਾਰੇ ਜਮਾਂ ਹੀ ਨਹੀਂ ਮੈਨੂੰ ਕੋਈ ਕਹਿੰਦੇ ਯਾਰ।
ਡੈਡੀ ਨੇ ਵਿਗਾੜਿਆ ਤੈਨੂੰ ਕੁਛ ਨਾ।
ਰਲ ਮਿਲ ਕੇ ਕਰ ਲਈਦਾ।
ਡੈਡੀ ਕਹਿੰਦੇ ਡੈਡੀ ਨੇ ਵਿਗਾੜ ਲਿਆ। ਲਓ ਜੀ, ਹੁਣ ਆਪਾਂ ਪਾਵਾਂਗੇ ਘਰ ਦਾ ਵਧੀਆ ਸਰੋਂ ਦਾ ਤੇਲ।
ਹੋਰ ਪਾ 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 ਦੇ, ਪਾ ਦੇ, ਪਾ ਦੇ, ਪਾ ਦੇ, ਵੇਖੀ ਜੋ ਫਿਰ ਆਪਾਂ ਨਾ ਪਾਵਾਂਗੇ।
ਦੱਸ ਦਿਓ ਕਿੰਨਾ
ਡੈਡੀ ਜੀ ਕਹਿੰਦੇ,
ਬਹੁਤ ਹੋਊਗਾ।
ਬਸ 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 ਬਸ।
ਇਹ ਕਹਿੰਦੇ ਆ ਕਿ ਤੇਰੇ ਡੈਡੀ ਨੇ ਵਿਗਾੜਿਆ, ਕਹੋ ਆਪ ਬੇਟਾ ਕਿੰਨਾ ਸਿਆਣਾ ਤੁਹਾਡਾ।
ਬਹੁਤ ਲਾਇਕ ਬੱਚਾ ਹੈ।
ਹਾਂ ਵੇਖਿਆ,
ਬੱਚੇ ਨੂੰ ਲਾਈਕ ਕਰੋ,
ਜ਼ਿਆਦੇ ਤਾਂ ਨਹੀਂ ਲਾਈਕ ਕਰ।
ਲਾਈਕ ਕਰੋ, ਲਾਈਕ ਕਰੋ, ਬਹੁਤ ਲਾਈਕ ਬੱਚਾ।
ਬੱਚੇ ਨੂੰ ਲਾਈਕ ਕਰੋ।
ਤਾ ਪੱਟ ਲੱਗਿਆ ਤੇਲੀ ਤੇਰਾ ਬੇਲੀ ਵੇ ਬੜਾ ਦੱਦ ਲੱਗਿਆ, ਤੇਲੀ ਤੇਰਾ ਬੇਲੀ ਵੇ ਬੜਾ ਦੱਦ ਲੱਗਿਆ। ਲੋਕ ਇਹੀ ਜਿਹੀਆਂ ਬੋਲੀਆਂ ਪਾਉਂਦੀਆਂ ਨਾ।
ਦੱਦ ਦਾ ਮਤਲਬ ਕੀ ਪਿੱਛੇ ਲੱਗਾ ਵਾ ਨਾ?
ਤੇ ਖਹਿੜਾ ਨਹੀਂ ਛੱਡਦਾ,
ਜਿਵੇਂ ਦੱਦ ਲੱਗ।
ਅੱਛਾ
ਤੇਰਾ ਖਹਿੜਾ ਨਹੀਂ ਛੱਡਦਾ।
ਬਾਗਮਾ, ਇਹ ਵੀ ਇਦਾਂ ਦੀਆਂ ਬੋਲੀਆਂ ਵੀ ਕੋਈ ਕੋਈ ਪਾ ਸਕਦਾ। ਮੈਂ ਤੇ ਹੈਰਾਨ ਹੁੰਨਾ ਕਿ ਬੇਬੇ ਨੂੰ ਇੰਨੀਆਂ ਬੋਲੀਆਂ ਹਾਲੇ ਤੱਕ ਯਾਦ ਆ, ਹਨਾ?
ਹੂੰ।
ਕਿ ਜਿਵੇਂ ਇੰਨਾ ਬੇਬੇ ਨੇ ਕਦੇ ਵੀ ਕਦੇ ਆ ਕਿ ਕਿਤੇ ਬੋਲੀ ਰਿਪੀਟ ਕੀਤੀ ਉਹ ਹੈ।
ਸਟੋਰੇਜ ਕਿੰਨੀ ਹੈ ਬੇਬੇ ਦੀ? 1 TB ਕਿ 2 TB?
ਇਹ ਟੀਵੀ ਨਹੀਂ, ਇਹਦੇ ਕਈ ਟੀਵੀ ਆ ਬੇਬੇ ਹੋਣਾ ਦੇ। ਬੇਬੇ ਨਾ ਕੱਲ ਮੈਨੂੰ ਕਹੀ ਜਾਵੇ, ਹਰਮਨ ਜਿਹੜਾ ਜਿਵੇਂ ਹੁਣ ਆਪਣੀ ਬੇਬੇ ਹੋਣੀ ਆ ਇਸ ਏਜ ਦੇ ਨੇ, ਇਹਨਾਂ ਨੇ ਆਪਦੀ ਏਜ 'ਚ ਬਹੁਤ ਕੰਮ ਕੀਤਾ।
ਹੂੰ।
ਬੇਬੇ ਕਹਿੰਦੀ ਪੁੱਤ ਮੈਂ ਵਿਹਲੀ ਕਦੇ ਬਹਿ ਹੀ ਨਹੀਂ ਸਕਦੀ, ਬੜਾ ਕੰਮ ਤੋਂ ਰੋਕੀਦਾ। ਬੇਬੇ ਨੇ ਕਦੇ ਉਹ ਕਰਨ ਲੱਗ ਪੈਣਾ, ਕਦੇ ਉਹ, ਵੈਸੇ ਹੀ ਕੁਝ ਨਾ ਕੁਝ ਕਰੀਆਂ। ਬੇਬੇ ਕਹਿੰਦੀ ਪੁੱਤ ਮੈਂ ਵਿਹਲੀ ਬਹਿ ਹੀ ਨਹੀਂ ਸਕਦੀ। ਕਹਿੰਦੀ ਮੈਂ
ਤੇ ਹੁਣ ਬੇਅੰਤ ਕਿਹੜਾ ਵਿਹਲਾ ਬਹਿ ਸਕਦਾ?
ਹਾਂ ਜਿਹਨੇ ਕੰਮ ਕੀਤਾ।
ਜਿਹਨੇ ਕੰਮ ਕੀਤਾ ਤਾਂ ਰਿਹਾ ਨਹੀਂ ਜਾਂਦਾ ਗਾ।
ਤੇ ਮੰਮੀ
ਮੰਮੀ ਨੂੰ ਕਰੀ ਜਾਂਦੀ ਜਿੰਨੀ ਜੋਗਰੀ ਹੈਗੀ।
ਨਹੀਂ ਨਹੀਂ, ਇਹ ਤੂੰ ਕਹਿਣਾ ਕੀ ਚਾਹੁੰਦਾ ਵਾ? ਹਮੇਸ਼ਾ ਹੀ ਬੈਠਾ ਉੱਥੇ, ਮੰਮੀ ਰੋਟੀ, ਮੈਂ ਕਿਹਾ ਇੱਥੇ ਆ ਜਾ।
ਤਾਂਹੀਆਂ ਤਾਂ ਨਹੀਂ ਇਹ ਰੋਟੀ ਪਾਣੀ ਦਾ ਤਾਂ ਸਾਰਿਆਂ ਨਾਲੋਂ ਔਖਾ।
ਡੈਡੀ ਆ ਜਾਓ। ਕੋਈ ਨਾ ਆਪਾਂ ਰੋਟੀ ਪਾਣੀ। ਅੱਜ ਨਾ ਮੈਂ ਤੁਹਾਨੂੰ ਦੱਸਦਾ, ਮੈਂ ਨਾ ਬੇਬੇ ਕੋਲੇ ਪਿਆ, ਅਸੀਂ ਰੋਜ਼ ਹੀ ਸੌਂਦੇ ਆ। ਜਿਵੇਂ ਮੈਂ ਬੇਬੇ ਕੋਲੇ ਪਿਆ, ਬੇਬੇ ਨੇ ਬੜੀਆਂ ਪੁਰਾਣੀਆਂ ਗੱਲਾਂ ਕੀਤੀਆਂ ਹਨਾ। ਬੇਬੇ ਜਦ ਡੈਡੀ ਜਦ ਸੁੱਤਾ ਪਿਆ, ਡੈਡੀ ਕੀ ਕਰਾਉਂਦਾ ਹੁੰਦਾ ਸੀਗਾ?
ਜਿਹੜੇ ਤੂੰ ਕਹਿੰਦੇ ਜਵਾਕਾਂ ਨੂੰ ਕਹਿੰਦਾ ਹੁੰਦਾ
ਇਹ ਨਾ ਇਹਨੇ ਪੈ ਜਾਣਾ ਤੇ ਮੇਰੇ ਪੈਰ ਤੇ ਖੁਰਕੀ ਚੱਲੋ, ਮੇਰੇ ਪੈਰ ਤੇ ਆ, ਮੈਂ ਸੌਂ ਜਾਣਾ ਤੇ ਪੈਰਾਂ ਤੇ ਜਵਾਕਾਂ ਨੇ ਖੁਰਕੀ ਜਾਣਾ।
ਨਹੀਂ ਨਹੀਂ, ਖੁਰਕਦੇ ਕਿਵੇਂ ਸੀ, ਕੀ ਕਹਿਣਾ?
ਤੇ ਮਿੱਟੀ ਦੀ ਡਲੀ ਏਡੀ ਸਾਰੀ ਲੈ ਕੇ ਤੇ ਖੁਰਕੀ ਜਾਣੀ ਤੇ ਇਹਨੇ ਸੌਂ ਜਾਣਾ, ਆਖਣਾ ਮੈਨੂੰ ਨੀਂਦ ਆਉਂਦੀ ਹੈ, ਜਵਾਕੋ ਤੁਸੀਂ ਮੇਰੇ ਪੈਰ ਤੇ ਖੁਰਕੀ ਚੱਲੋ। ਤੇ ਇਹਨੇ ਸੌਂ ਜਾਣਾ ਤੇ ਜਵਾਕਾਂ ਨੇ ਵਿਚਾਰੇ ਨੇ ਜੋ ਮਿੱਟੀ ਦਾ ਡਲਾ ਲੈ ਕੇ ਖੁਰਕਣ ਲੱਗਣਾ ਜੋ।
ਮੈਨੂੰ ਉਹ ਭਰਾਵਾ ਜਵਾਕ ਬੇਬੇ ਦਾਦੇ ਕਹਿੰਦੇ ਡਲਾ ਲੈਣਾ, ਡੈਡੀ ਨੇ ਜਿਵੇਂ ਆਪ ਸੌ ਜਾਣਾ।
ਜਵਾਕ ਸਾਰੇ ਆਪਣੇ ਘਰ ਆ ਨਿੱਕੇ ਨਿੱਕੇ ਹੋਣੇ, ਜੱਸੇ ਜੱਸੇ ਹੋਣੀਆਂ, ਤੇਜ ਹੋਣੀ, ਚੇਬੂ ਹੋਣੀ, ਬਰਾੜ ਹੋਣੀ, ਇਹ ਨਿੱਕੇ ਨਿੱਕੇ ਹੁੰਦੇ ਸੀ।
ਜਵਾਕ ਕਿਹੜੇ ਹੁੰਦੇ ਸੀਗੇ?
ਇਹ ਵੀ ਨਿੱਕਾ ਜਿਹਾ ਹੀ ਸੀਗਾ, ਏਡਾ ਕੀ ਹੈ।
ਅੱਛਾ, ਸਾਰਿਆਂ ਨੂੰ ਡੈਡੀ ਨੇ ਸਾਰਿਆਂ ਨੂੰ ਲਾ ਦੇਣਾ ਕਿ ਜਿਵੇਂ ਆਪ ਆਏ ਨੇ ਸੌ ਜਾਣਾ ਤੇ ਉਹਨਾਂ
ਤੇ ਉਹਦੇ ਆਪਣੇ ਘਰੇ ਸੀ ਸਾਰੇ।
ਹਾਂ।
ਨੇ ਕਹਿਣਾ ਮੇਰੇ ਪੈਰ ਮਲੀ ਜਾਓ, ਮੈਨੂੰ ਨੀਂਦ ਸੌਖੀ ਆ ਜੀ ਜਲਦੀ ਆ।
ਅੱਛਾ।
ਇਹ ਤੇ ਨਾ ਇਹ ਚਲੇ ਗਿਆ ਖਾਲਾ ਖਾਲ ਨਾ ਨਿੱਕਾ ਜਿਹਾ ਖਾਲਾ, ਤੇ ਇਹਦੇ ਨਾਲ ਇਹ ਨਹਿਰ ਚ ਵੜ ਗਿਆ ਤੇ
ਹੂੰ।
ਅੱਛਾ,
ਇਹਦੇ ਨਾਲ ਪੈਰ ਦੇ ਵਿੱਚ ਐਡੀ ਸਾਰੀ ਕੱਚ ਦੀ ਖੁੱਭ ਗਈ ਅੱਡੀ ਦੇ ਵਿੱਚ, ਤੇ ਬਰਾੜ ਇਹਨੂੰ
ਅੱਛਾ।
ਗਲਾਸੀ ਪਈ ਸੀ ਕੱਚ ਦੀ।
ਮੋਢੇ ਤੇ ਚੱਕ ਕੇ ਹਸਪਤਾਲ ਲੈ ਕੇ ਆਇਆ।
ਤਾਇਆ ਬਰਾੜ,
ਹਾਂ, ਵੇਲਾ ਉੱਥੋਂ ਝਾਤ ਕੋਲੋਂ ਜਿੱਥੇ ਉਹਨਾਂ ਦੇ ਘਰ ਆ।
ਤੁਹਾਡੀ ਯਾਰੀ ਵਾਹਵਾ ਹੁੰਦੀ ਤਾਏ ਬਰਾੜ?
ਤੇ ਆ
ਹਾਂ, ਵਾਧੂ ਆ।
ਸਾਰੇ ਨਾਲ ਸੀ, ਇਕੱਠੇ ਇਕੱਠੇ
ਸਾਰੇ ਐ ਇਕੱਠੇ
ਹਾਂ, ਸਾਰੇ ਇੱਕੋ
ਹੁੰਦੇ ਸੀ ਆਪਾਂ,
ਰਹਿੰਦੇ ਸੀਗੇ, ਪਤਾ ਹੀ ਨਹੀਂ
ਜਿਹੇ, ਇੱਕੋ ਸੀ ਸਾਰੇ ਇਕੱਠੇ ਸੀ।
ਇਕੱਠੇ ਤਾਂ ਹੁੰਦੇ ਸੀ।
ਇਹਨਾਂ ਨੂੰ ਪਤਾ ਹੀ ਨਹੀਂ ਕਿ ਚਾਚੇ ਤਾਇਆਂ ਦੀ, ਇਹਨਾਂ ਨੂੰ ਪਤਾ ਹੀ ਨਹੀਂ ਸੀਗਾ।
ਸੀਗਾ ਵੀ ਸਕੇ ਭੈਣ ਭਰਾ ਕੇ ਵੀ। ਹਾਂ,
ਉਹ ਵੇ ਨਾ ਮੋਢੇ ਤੇ ਚੱਕ ਕੇ ਗਦੇੜਿਆਂ ਨੂੰ।
ਉਹ ਨਾ ਖਾਲਾ ਖਾਲਣ ਗਏ ਸੀ, ਉੱਤੇ ਕੱਚ ਸਿੱਟਿਆ ਸੀਗਾ ਤੇ ਗਲਾਸੀ ਵੀ ਪਈ ਤੇ ਮੈਂ
ਹਾਂ,
ਓਏ ਹੋਏ,
ਤੇਰੇ ਵਿੱਚ ਸਿੱਧੀ ਐਂ ਵੱਜ ਗਈ ਮੇਰੀ ਵੀ।
ਸਾਰੀ ਪੈਰ 'ਚ ਖੁੱਭ ਗਈ।
ਮੇਰੇ ਵੀ ਕੱਚ ਹੀ ਵੱਜਿਆ ਸੀ ਨਾ ਉਦੋਂ ਮੈਂ ਮੇਰੇ ਤਾਂ ਹਾਲੇ ਤੱਕ ਨਿਸ਼ਾਨ ਵੀ ਹੈਗਾ ਪੈਰ ਤੇ।
ਹਾਂ, ਇਹਦੇ ਵੀ ਕੱਚ ਖੁੱਭ, ਇਹਦੇ ਵੀ ਹੋਣਾ। ਤੇ ਫਿਰ ਵੇ ਨਾ ਉਹ ਗਧੇੜੀ ਚੱਕ ਕੇ ਲਿਆਣਾ, ਕਿੱਥੇ ਹਸਪਤਾਲ ਤੇ ਕਿੱਥੇ ਉਹ ਨਹਿਰ ਆ, ਉੱਥੋਂ ਚੱਕ ਕੇ ਲਿਆਇਆ ਸੀ।
ਉਦੋਂ ਕਿਹੜਾ ਇੰਨੇ ਹੀ ਸਾਧਨ ਹੁੰਦੇ ਸੀਗੇ।
ਸਾਰੇ ਨਹੀਂ ਹੁੰਦੇ ਵੀ, ਸਾਰੇ ਹੁੰਦੇ।
ਹਾਂ, ਯਾਰੀ ਦੀ ਨੀ ਗੱਲ,
ਯਾਰੀ ਹੀ ਯਾਰ।
ਤੁਹਾਡੇ ਦੋਵਾਂ ਮੁੰਡੇ ਸ਼ਰਾਰਤੀ ਕਿਹੜਾ ਜ਼ਿਆਦਾ ਸੀਗਾ?
ਭੈਣ ਭਰਾ ਸਾਡੇ ਨਾਲ ਸ਼ਰਾਰਤੀ ਤੈਨੂੰ ਕਿਹੜਾ ਦੱਸਾਂ।
ਦੋਵਾਂ ਮੁੰਡੇ ਤੁਹਾਡੇ ਚੋਂ?
ਮੇਰੇ ਮੁੰਡੇ 'ਚ ਕੋਈ ਵੀ ਨਹੀਂ ਸੀ ਸ਼ਰਾਰਤੀ, ਸਾਰੇ ਇੱਕੋ ਜਿਹੇ ਸੀ।
ਬੇਬੇ ਮੌਕਾ ਸੰਭਾਲ ਗਈ।
ਇਹ ਨਾ ਆਏ ਕਰਦਾ ਹੁੰਦਾ ਸੀ, ਇਹਨਾਂ ਨੂੰ ਸਕੂਲ ਲਾਉਣਾ ਦੋਵਾਂ ਭੈਣ ਭਰਾਵਾਂ ਨੇ,
ਅੱਛਾ।
ਕਿਹਨੇ ਇਹ, ਕਿਹੜੀ ਭੂਆ ਨੇ?
ਦੇਬੋ ਨੇ ਤੇ ਇਹਨੇ।
ਜਿਹੜੀ ਫਿਰੋਜ਼ਪੁਰ ਵਾਲੀ ਭੂਆ?
ਹਾਂ, ਆਪ ਤਾਂ ਭੱਜ ਜਾਣਾ, ਆ ਮੇਰਾ ਕੰਮ ਕਰਨ ਵਾਲਾ ਸਾਰਾ ਕਰਕੇ ਦੇਣਾ ਤੂੰ।
ਅੱਛਾ, ਡੈਡੀ ਨੇ?
ਉਹਨੇ ਨਾਲ ਵਿਚਾਰੀ ਨੇ ਚੁੱਲ੍ਹੇ ਚੌਂਕੇ ਦਾ ਨਾਲੇ ਉਹਦਾ ਕੰਮ, ਨਾਲੇ ਇਹਦਾ ਕੰਮ।
ਨਹੀਂ ਨਹੀਂ, ਆਂਦੇ ਉਦੋਂ ਨਾ ਇਹਨੇ ਆਪ ਤਾਂ ਸੌਂ ਜਾਣਾ ਤੇ ਮੈਂ
ਡੈਡੀ ਨੇ, ਡੈਡੀ ਨੇ।
ਹਾਂ,
ਆਹੋ, ਤੇ ਜਦੋਂ ਆਂਦੇ ਉਦੋਂ ਅਲਫ ਲੈਲਾ ਆਉਂਦਾ ਹੁੰਦਾ ਸੀਗਾ, ਆਂਦੀ ਮੈਂ ਵਿਚਾਰੀ ਨੇ ਕੰਮ ਕਰੀ ਜਾਣਾ, ਆਖਣਾ ਜਦੋਂ ਅਲਫ ਲੈਲਾ ਆ ਗਿਆ ਉਦੋਂ ਮੈਨੂੰ ਉਠਾ ਦੀ।
ਉਹ ਮੈਨੂੰ ਟੀਵੀ ਦੇ ਵਿੱਚ ਅਲਫ ਲੈਲਾ ਮੈਂ ਜ਼ਰੂਰ ਵੇਖਣਾ।
ਭੂਆ ਨੂੰ thank you ਤਾਂ ਕਹੋ ਇੱਧਰ।
ਹਾਂ,
thanks ਕਹੋ।
Daddy thank you, thank you.
Thank you.
ਤੇ ਇਹਨੇ ਨਾ ਜਮਾ ਇੱਕ ਦਿਨ ਇਹਨੇ ਕੀ ਕੀਤਾ, ਦੇਬੋ ਨੇ ਕੰਮ ਨਾ ਕੀਤਾ ਤੇ ਮਾਰ ਕੇ ਭੱਜ ਗਿਆ। ਇੱਥੇ ਸਾਡੇ ਬਹੁਤ ਖਰਾਬ। ਮੈਂ ਇਹਦੇ ਮਗਰ ਚੱਪੜੀ ਲੈ ਕੇ ਆਈ, ਮੈਥੋਂ ਫੜਿਆ ਹੀ ਨਹੀਂ ਗਿਆ। ਦੇਬੋ ਆਂਹਦੇ ਜੀ ਪੁੱਟਣਾ ਮੈਨੂੰ ਮਾਰ ਕੇ ਗਿਆ ਉਹ। ਨਾਲੇ ਮੈਂ ਸਾਡੇ ਕੰਮ ਕਰਕੇ ਤੇ ਨਹੀਂ, ਨਾਲੇ ਅੱਜ ਮੇਰੇ ਮਾਰ ਕੇ ਗਿਆ।
ਅੱਛਾ
ਪੋਲਾਂ ਖੋਲ ਰਹੇ ਨੇ।
ਡੈਡੀ ਨੋਟੀ ਨਹੀਂ, ਨੋਟੀ ਨਹੀਂ, ਇਹ ਬਹੁਤ ਪਿਆਰ ਕਰਦੇ।
ਬਹੁਤ ਜਾਣੇ ਦੋਵੇਂ ਭੈਣ ਭਰਾ ਆਏ ਕਰਦੇ ਸੀ ਇਹ ਦੋਵੇਂ ਜਾਣੇ।
ਮੈਂ ਤੇ ਸਿਆਣਾ ਹੁੰਦਾ ਸੀ ਛੋਟਾ ਹੁੰਦਾ ਐ ਮੰਮਾ, ਮੈਂ ਤੇ ਸਿਆਣਾ ਹੁੰਦਾ ਸੀ।
ਉਹਨੇ ਸਾਰਾ ਕੰਮ ਵਿਚਾਰੀ ਨੇ ਕਰਕੇ ਦੇ ਬੱਲਿਆ ਦਿੰਦਾ ਪਾਵਾਂ ਸੋਨੇ।
ਉਹ ਬਹੁਤ
ਤੂੰ ਤਾਂ ਬਾਹਲਾ ਸਿਆਣਾ
ਤੂੰ ਤਾਂ
ਸਿਆਣੇ, ਨਹੀਂ ਹਲਤਾ ਕਰਦਾ ਇਹ।
ਹੁੰਦਾ,
ਬਾਹਲਾ ਸਿਆਣਾ,
ਇਹ ਨਹੀਂ ਹਲਤਾ ਕਰਦਾ ਮੈਂ।
ਮੈਂ ਸ਼ਰਾਰਤਾਂ ਕਰਦਾ ਸੀ।
ਥੋੜੀਆਂ ਤੂੰ ਸ਼ਰਾਰਤਾਂ ਕਰ, ਤੂੰ ਵਾਧੂ ਸ਼ਰਾਰਤਾਂ ਕਰਦਾ ਵਾ।
ਬਸ ਤੂੰ ਇੱਕੋ ਹੀ ਸ਼ਰਾਰਤ ਕਰਦਾ।
ਬੇਬੇ ਇੰਨੀਆਂ ਪੋਲਾਂ ਨਹੀਂ ਖੋਲਣੀਆਂ।
ਟੇਢੇ ਰੁੱਖ ਕਰਿਓ ਮਰਤਬਾਨ ਮੈਂ ਪਾਵਾਂ ਚਾਰ ਵਿੱਚ।
ਲਓ ਜੀ, ਹੁਣ ਜਿਹੜਾ ਲਾਸਟ ਸਟੈਪ ਆਪਣਾ ਫਾਈਨਲ, ਸੋ ਜਿਹਦੇ 'ਚ ਆਪਾਂ ਹਰ ਸਾਲ ਅਚਾਰ ਪਾ ਕੇ ਰੱਖੀਦਾ ਆਪਣਾ ਮਰਤਬਾਨ। ਵਾਹਿਗੁਰੂ ਲੈ ਕੇ ਬਾਬੇ ਦਾ ਨਾਂ। ਤੇ ਹੁਣ ਆਪਾਂ ਮਰਤਬਾਨ ਵਿੱਚ ਪਾ ਦਾਂਗੇ ਅਚਾਰ, ਅੰਬ ਦਾ ਅਚਾਰ।
ਆਓ ਜੀ, ਇਹ ਆਓ ਜੀ, ਇਹਨੂੰ ਟੀਸੀ ਤੱਕ ਭਰ ਲੈਣਾ ਹੁਣ ਫੁੱਲ।
ਹਰ
ਇਹ ਇੱਧਰ ਤੇ ਨੱਕੋ ਨੱਕ ਭਰ ਦਿੱਤਾ ਆ ਬੇਬੇ ਨੇ, ਭਰਤਾ ਜੀ ਮਰਤਬਾਨ ਆਪਣਾ ਟੀਸੀ ਤੱਕ। ਇਹ
ਜਦੋਂ ਆਪਾਂ ਲਿਆਂਦੇ ਸੀ ਉਦੋਂ ਬਹੁਤ ਲੱਗਦੇ ਸੀ, ਜਦੋਂ ਇਹਨੂੰ ਪਾਣੀ ਕੱਢ ਦਈਏ ਸੁੱਕ ਜਾਣ ਉਦੋਂ ਥੋੜੇ ਘੱਟ ਹੋ ਜਾਂਦੇ, ਨਹੀਂ ਤੇ ਬਹਿ ਜਾਂਦੇ।
ਬਹਿ ਜਾਂਦਾ।
ਹਾਂ, ਤੇ ਹੁਣ ਆਪਾਂ ਧੁੱਪ ਧੁੱਪ ਲਵਾਈ, ਐਂ ਹੀ ਰਹੂਗਾ ਇਹ।
ਬੇਬੇ ਦੇ ਵੱਧ ਗਿਆ, ਜਿਹੜਾ ਵੱਧ ਗਿਆ ਆਪਾਂ
ਵਾਧਾ ਕੋਈ ਨੂੰ ਹਿਲਾ ਇਹਨੂੰ ਐ ਹੀਰੇ ਨੂੰ ਆ ਹਰਮਨ, ਆ ਹੀਰੇ, ਆ ਹਰਮਨ,
ਉਹ ਕਰਦਾ, ਮੈਂ ਚੰਡੀਗੜ੍ਹ ਲੈ ਜਾਊਂਗਾ।
ਪਹਿਲਾਂ ਚੰਡੀਗੜ੍ਹ ਨਾ ਤੋਰਦਾ ਤੈਨੂੰ ਮੈਂ, ਅਪਰਾਂਤ ਹੀ ਲੈ ਜਾ ਚੱਕ ਕੇ।
ਆ ਅਪਰਾਧ ਉਰੇ ਕਰ ਆ ਫੇਰ ਉਰੇ ਫੇਰ ਇਹਦੇ ਆ ਕੇ ਨਹੀਂ ਸਮਾਨ ਪਾਇਆ
ਕਮਾ ਲਓ।
ਹਾਂ
ਵੀ ਚੰਡੀਗੜ੍ਹ ਲੈ ਜੇ।
ਚੰਡੀਗੜ੍ਹ ਦਾ ਨਾਂ ਵਧੀਆ ਨੀ ਲੱਗਦਾ ਇਹਨਾਂ ਨੂੰ।
ਤੇ ਤੁਹਾਨੂੰ ਲੱਗਦਾ ਚੰਡੀਗੜ੍ਹ ਦਾ ਨਾਮ ਮੇਰਾ ਵਿਆਹ
ਚੰਡੀਗੜ੍ਹ ਬੇਬੇ ਆਪ ਸੁਬਾ ਕਰਿਆ, ਹਰਮਨ ਮੈਨੂੰ ਤੇ ਚੰਡੀਗੜ੍ਹ ਸੋਹਣਾ ਬੜਾ ਲੱਗਦਾ। ਤੇ ਹੁਣ
ਮੈਨੂੰ ਨਹੀਂ ਚੰਗਾ ਲੱਗਦਾ, ਤੈਨੂੰ ਨਹੀਂ ਘੱਲ ਕੇ ਮੈਂ ਰਾਜੀ।
ਤੇ ਜੇ ਬੇਬੇ ਤੂੰ ਨਾਲ ਜਾਣਾ ਹੋਵੇ?
ਨਾ, ਮੈਂ ਜਾਣਾ ਬਸ ਆਪਦੇ ਘਰੇ ਰਹੂੰਗੀ ਮੈਂ।
ਪੱਕਾ ਨਹੀਂ ਜਾਣਾ?
ਪੱਕਾ ਨਹੀਂ ਜਾਣਾ।
ਤੇ ਭੂਆ ਕੋਲ?
ਕਿਤੇ ਵੀ ਨਹੀਂ, ਭੂਆ ਕੋਲੇ ਵੀ ਨਹੀਂ ਜਾਣਾ?
ਹਲਾ ਨਾ, ਭੂਆ ਕੋਲ ਜਾਓ।
ਇਹ ਗਿਆ
ਹਲਾ ਦੇ ਆ ਸੋਹਣੀ ਅੱਗ ਬਾਲਤੀ ਤਾਂ ਥੋੜਾ ਜਿਹਾ ਹੋਰ ਪਾ।
ਯਾਰ, ਉੱਥੇ ਆਪਣੇ ਬਿਜ਼ਨਸ ਚੱਲਦੇ ਹੀਰੇ, ਤੂੰ ਸਮਝਾਇਆ ਕਰ ਨਾ ਇਹਨਾਂ ਨੂੰ, ਤੁਹਾਨੂੰ ਨਹੀਂ ਪਤਾ।
ਹਾਂ, ਬਿਜ਼ਨਸ ਚੱਲਦੇ ਆ।
ਆਓ ਜੀ, ਆ ਆਪਣਾ ਬੇਬੇ ਟੀਸੀ ਤੱਕ ਭਰ ਗਿਆ।
ਹਾਂ, ਅੱਗੇ ਘਰ ਦੀ ਸਰੋਂ ਹੁੰਦੀ ਸੀ, ਉਹਦਾ ਤੇਲ ਕਢਾ ਕੇ ਲਿਆਉਣਾ ਤੇ ਫੇਰ ਅੰਬ ਦਾ ਅਚਾਰ ਪਾਉਣਾ।
ਅੱਛਾ ਅੱਛਾ,
ਅਸੀਂ ਉਦੋਂ ਆਏ ਚਾਰ ਲਾ ਕੇ ਨਹੀਂ ਸੀ ਪਾਉਂਦੇ ਤੇਲ, ਪਹਿਲਾਂ ਉਤਰਾ ਚਾਰ ਪਾ ਦੇਣਾ।
ਕਿਵੇਂ ਉਤਰਿਆ, ਕਿਵੇਂ ਬੇਬੇ?
ਵੀ ਉਹ ਸੁੱਕਾ ਹੀ ਪਾ ਦਿੰਦੇ ਸੀ, ਵੀ ਤੇਲ ਨਹੀਂ ਸੀ ਨਾ ਪਾਉਂਦੇ। ਤੇ ਮਸਾਲੇ ਮਸੂਲੇ ਸਾਰੇ ਪਾਈਦੇ ਸੀ ਤੇ ਫੇਰ 10-15 ਦਿਨਾਂ ਪਿੱਛੋਂ ਤੇਲ ਪਾਉਣਾ।
ਅੱਛਾ, ਤੇਲ ਨਹੀਂ, ਮਸਾਲੇ ਮਸੂਲੇ ਸਾ
ਅੱਛਾ
ਤੇ ਅਸੀਂ ਅੱਗੇ ਐਂ ਪਾਉਂਦੇ ਰਹੇ ਤੇਲ।
ਦਾ ਇੰਨੇ ਦਿਨਾਂ ਬਾਅਦ ਕਾਹਤੋਂ? ਅੱਛਾ, ਤੇਲ ਪਾ ਕੇ ਫੇਰ ਅਚਾਰ ਖਾਂਦੇ ਹੁੰਦੇ।
ਹਾਂ, ਫੇਰ ਤੇਲ ਪਾ ਕੇ ਚਾਰ ਖਾਂਦੇ ਹੁੰਦੇ ਸੀ। ਐ ਨਹੀਂ ਸੀ ਵਿੱਚ ਲਾਉਂਦੇ ਨਹੀਂ ਤੇਲ ਦੇ ਵਿੱਚ। ਹੁਣ ਤਾਂ ਮਿਕਸ ਕਰ ਲੈਂਦੇ ਨਾ ਸਮਾਨ ਪਾ ਕੇ, ਸਮਾਨ ਸਾਰਾ ਪਾ ਲੈਂਦੇ।
ਹਾਂ,
ਉਦੋਂ ਕੁਛ ਵੀ ਨਹੀਂ ਪਾਉਂਦੇ, ਸੌਂਫ, ਕਾਲੀਆਂ ਮਿਰਚਾਂ ਤੇ ਲੂਣ ਅੱਲਾ ਤੇ ਤਿੰਨ ਚੀਜ਼ਾਂ ਹੀ ਹੁੰਦੀਆਂ।
ਬਸ ਬਸ ਤਿੰਨ ਚੀਜ਼ਾਂ। ਇਹ ਪਹਿਲੇ ਕਿੰਨੇ ਕੁ ਸਾਲ ਪਹਿਲਾਂ?
ਜਦੋਂ ਪਾਉਂਦੇ ਰਹੇ, ਜਦੋਂ ਸੀ ਉਦੋਂ ਪਾਉਂਦੇ ਰਹੇ ਜਦੋਂ।
ਤੇ ਬੇਬੇ ਕੀ ਕਹਿੰਦੇ, ਕਿੰਨਾ ਟਾਈਮ ਖਰਾਬ ਨਹੀਂ ਹੁੰਦਾ?
ਇਹ ਜਮਾ ਨਹੀਂ ਸੀ ਖਰਾਬ ਹੁੰਦਾ, ਜਮਾ ਨਹੀਂ ਖਰਾਬ ਹੁੰਦਾ। ਅਸੀਂ ਜਿੰਨੇ ਚਿਰ ਮਰਜ਼ੀ ਖਾਈ ਜਾ, ਪਾਉਂਦੇ ਸੀ, ਇੰਨਾ ਮਰਤਬਾਨ ਹੀ ਨਹੀਂ ਸੀਗੇ।
ਜਿੰਨਾ ਟਾਈਮ ਮਰਜ਼ੀ ਖਾਈ ਜਾ। ਨਹੀਂ ਨਹੀਂ, ਫਿਰ ਵੀ ਕਿੰਨਾ ਟਾਈਮ, ਕੋਈ 10 ਸਾਲ, ਕੋਈ 20?
ਨਹੀਂ, ਸਾਲ 4-5 ਸਾਲ ਲੰਘ ਜਾਂਦੇ ਸੀਗੇ, ਇੰਨਾ ਨਹੀਂ।
ਅੱਛਾ
ਅੱਛਾ, 4-5 ਸਾਲ।
ਹਾਂ, ਖਰਾਬ ਪਾਉਂਦੇ ਤੌੜਿਆਂ 'ਚ ਹੁੰਦੇ ਸੀ।
ਅੱਛਾ, ਆ ਨਹੀਂ ਹੁੰਦੇ ਉਦੋਂ।
ਇਹ ਨਹੀਂ ਸੀ ਹੁੰਦੇ ਤੌੜਿਆਂ 'ਚ ਚਾਰ ਪਾਉਂਦੇ, ਮਿਰਚਾਂ ਦਾ ਪਾਉਣਾ ਤੇ ਉਹ ਵੀ ਅਸੀਂ ਤੌੜਿਆਂ 'ਚ ਹੀ ਪਾਉਂਦੀਆਂ ਰਹੀਆਂ ਤੇ ਤੌੜਿਆਂ 'ਚੋਂ ਕੱਢ ਕੇ ਖਾਣਾ, ਨਾ ਉਹ ਖਰਾਬ ਹੁੰਦਾ ਸੀ ਤੇ ਨਾ ਉਹਨੂੰ ਉੱਲੀ ਲੱਗਦੀ ਸੀ।
ਮੈਂ ਪਹਿਲਾਂ ਕਈ ਕਈ ਲੋਕੀ ਹੁਣੇ ਤੌੜੀਆਂ 'ਚ ਹੀ ਪਾਣੀ ਪਾ ਕੇ ਰੱਖਦੇ ਆ,
ਤੌੜਿਆਂ 'ਚ ਪਾਉਣਾ ਤੇਲ।
ਹਾਂ,
ਪਾਣੀ ਪੀਂਦੇ ਆ।
ਹਾਂ, ਤੌੜਿਆਂ 'ਚ ਪਾਉਂਦੇ।
ਮੂੰਗੀ ਵੀ ਮੇਰੀ ਆਈ ਤਾਂ ਤੋੜੇ 'ਚ ਹੀ ਪਾ ਕੇ ਰੱਖਦੇ ਸੀ ਆਪਾਂ ਵੀ, ਤੋੜਿਆਂ 'ਚ ਵੀ ਖਰਾਬ ਨਹੀਂ ਹੁੰਦੀ ਗੀ।
ਹਾਂ, ਅਸੀਂ ਤਾਂ ਤੌੜੇ 'ਚ ਪਾਉਂਦੇ ਰਹੇ ਚਾਰ। ਨਹੀਂ, ਤੌੜੇ 'ਚ ਖਰਾਬ ਨਹੀਂ ਹੁੰਦਾ ਚਾਰ, ਤੌੜੇ 'ਚ ਹੀ ਪਾਉਣਾ। ਆ ਹੈ ਨਹੀਂ ਸੀਗੇ।
ਪਰ ਬੇਬੇ ਸਾਡੇ ਜ਼ਮਾਨੇ 'ਚ ਪਤਾ ਕਾਹਦੇ 'ਚ ਪਾਉਂਦੇ ਹੁੰਦੇ ਅਸੀਂ?
ਤੁਸੀਂ ਹਾਂ, ਤੁਸੀਂ ਹੁਣ ਤੁਹਾਡਾ ਜ਼ਮਾਨਾ ਹੋਰ ਆ ਗਿਆ
ਅਸੀਂ ਮਰਤਬਾਨ ਵਿੱਚ ਪਾਈਦਾ ਭੈਣ ਜੀ।
ਚੱਲ ਇਹ ਵਰਤਮਾਨ ਤਾਂ ਠੀਕ ਆ ਜਿਹੜਾ, ਪਰ ਜਿਹੜੇ ਪਲਾਸਟਿਕ 'ਚ ਪਾਉਂਦੇ ਕਹਿੰਦੇ ਉਹ ਨਹੀਂ
ਨਾ। ਉਹ ਨਹੀਂ ਚੰਗੇ ਰਹਿੰਦੇ, ਉਹ ਨਹੀਂ ਖਰਾਬ ਹੋ ਜਾਣਾ।
ਪਲਾਸਟਿਕ ਦੇ ਭਾਂਡੇ 'ਚ ਸੱਜਣੋਂ ਨਾ ਪਾਇਆ ਕਰੋ ਚਾਰ।
ਸਿਹਤ ਲਈ ਨਹੀਂ ਠੀਕ ਕਈ ਵਾਰੀ।
ਇਹ ਖਰਾਬ ਹੋ ਜਾਂਦਾ। ਜਿਹੜਾ ਪਲਾਸ ਕਰਦਾ ਨਾ, ਜਦੋਂ ਅਸੀਂ ਰੋਟੀ ਖੇਤ ਲੈ ਕੇ ਜਾਂਦੇ ਸੀ ਨਾ, ਅਸੀਂ ਰੋਟੀਆਂ ਭਾਂਡੇ 'ਚ ਨਹੀਂ ਚਾਰ ਪਾ ਕੇ ਜਾਂਦੇ।
ਠੀਕ ਆ। ਹੂੰ ਹੂੰ। ਅੱਛਾ।
ਰੋਟੀਆਂ ਦੇ ਸੰਨਾਂ, ਜੇ ਸਬਜ਼ੀ ਵੀ ਬਣਾਉਣੀ ਉਹ ਵੀ ਘਰੋਂ ਰੋਟੀਆਂ ਸੰਨਾਂ 'ਚ ਪਾ ਕੇ ਲੈ ਜਾਂਦੀਆਂ ਸੀ।
ਅੱਛਾ।
ਤੇ ਚਾਰ ਵੀ ਸੰਨਾਂ 'ਚ ਪਾ ਕੇ ਜਿਵੇਂ ਰੋਟੀਆਂ ਲਿਜਾਣੀਆਂ, ਜਿਹੜੇ ਜਿਹੜੇ ਆਣ ਕੇ ਮੈਂਬਰਾਂ ਨੇ ਬਹਿ ਜਾਣਾ ਨਾ, ਹੱਥ ਉਹਨਾਂ ਨੇ ਕਦੇ ਪਾਣੀ ਲਗਾਈਆਂ ਨਹੀਂ ਹੱਥ ਧੋਣ ਨੂੰ, ਪੂੰਝ ਕੇ ਹੱਥ ਤੇ ਉਵੇਂ ਰੋਟੀਆਂ ਫੜਾ ਦੇਣੀਆਂ ਐ।
ਅੱਛਾ, ਤੇ ਚਟਨੀ ਰਗੜਦੇ ਸੀ ਪਹਿਲਾਂ?
ਨਾ ਚਟਣੀ ਕਿੱਥੇ, ਨਾ ਨਾ, ਚਾਰ ਹੀ ਪਾਉਂਦੇ ਸੀ, ਚਾਰ ਚਟਣੀ ਤੇ ਚਾਰ ਚਟਣੀ ਸੀ।
ਅੱਛਾ, ਚਾਰ ਹੀ ਪਾਉਣਾ ਯਾਰ, ਹਲੇ ਹੀ ਰਿਹਾ।
ਤੇ ਚਾਰ ਦੇ ਨਾਲ ਸਭ ਤੋਂ ਵਧੀਆ ਕੀ ਚੀਜ਼ ਲੱਗਦੀ ਆ?
ਪਿਆਜ਼, ਗੰਢਾ, ਉਹ ਮੁੱਕੀ ਮਾਰ ਕੇ ਭੰਨ ਦਿੰਦੇ ਸੀ ਨਾ
ਪਿਆਜ਼ ਗੰਢੇ ਖਾਂਦੇ ਸੀ, ਗੰਢੇ ਹੁੰਦੇ ਸੀ, ਗੰਢੇ ਖਾ ਲਏ। ਉਹ ਉਦੋਂ ਅਸੀਂ ਐਂ ਕਰਕੇ ਭੰਨ ਲੈਂਦੇ ਸੀਗੇ, ਚੀਜ਼ ਨਹੀਂ ਸੀ ਕਦੇ।
ਯਾਰ। ਹਲੇ ਨਾ, ਹਲੇ ਬੜੀਆਂ ਗੱਲਾਂ ਨੇ ਪੁਰਾਣੀਆਂ ਹਨਾ, ਉਹ ਗੱਲਾਂ ਕਦੇ ਵੀ ਖਤਮ ਨਹੀਂ ਹੋ ਸਕਦੀਆਂ।
ਹਾਂ
ਉਹ ਆਪਾਂ ਵਲੌਗ ਬਣਾਵਾਂਗੇ, ਕੰਪਲੀਟ ਵਲੌਗ 'ਚ ਦੱਸਾਂਗੇ ਪਹਿਲੇ ਜ਼ਮਾਨੇ 'ਚ ਆਹ ਆਹ ਚੀਜ਼ਾਂ ਹੁੰਦੀਆਂ ਸੀ, ਤਾਂ ਜੋ ਜਿਨ੍ਹਾਂ ਨੂੰ ਵਿਚਾਰਿਆਂ ਨੂੰ, ਮੇਰੇ ਵਰਗਿਆਂ ਨੂੰ ਨਹੀਂ ਪਤਾ ਹਨਾ, ਉਹਨਾਂ ਨੂੰ ਪਤਾ ਲੱਗ ਸਕੇ।
ਹਾਂ, ਐ ਹੁੰਦਾ, ਹਾਂ ਹਾਂ, ਹੁੰਦੀਆਂ ਸੀ। ਤੇ ਪਰ ਪਾਉਂਦਾ ਚਾਰ, ਹਾਂ, ਚਾਰ ਤੌੜਿਆਂ 'ਚ ਪਾਉਂਦੇ, ਖਰਾਬ ਨਹੀਂ ਸੀ ਹੁੰਦਾ।
ਅੱਜ ਆਪਣਾ ਅਚਾਰ ਪੈ ਚੁੱਕਾ ਹੈ।
ਅੱਜ ਕੱਲ ਨਾ ਬੜੇ ਲੋਕਾਂ ਨੂੰ ਪਾਉਂਦੇ ਨਹੀਂ ਚਾਰ, ਬਾਜ਼ਾਰੋਂ ਲੈ ਆਉਂਦੇ ਹਨਾ ਆਂਟੀ ਜੀ?
ਉਹ ਬਾਜ਼ਾਰ ਵਾਲੇ
ਉਹ ਆਏ ਬਾਜ਼ਾਰ 'ਚ ਹੁਣ ਆਪਾਂ ਵੇਖ, ਆਪਾਂ ਪਹਿਲਾਂ ਅੰਬ ਲਿਆਂਦੇ, ਉਹ ਆਪਾਂ ਭਿਉਂ ਕੇ ਰੱਖੇ, ਫਿਰ ਮਲ ਕੇ ਧੋਤੇ, ਧੋ ਕੇ ਸੁੱਕਣੇ ਪਾਏ ਹਨਾ, ਫੇਰ ਕੱਟੇ, ਪੂਰੇ ਸਫਾਈ ਨਾਲ ਕੱਟੇ ਨਾ ਆਪਾਂ।
ਉਹ ਸੁੱਕਿਆ ਤਾਂ ਫੇਰ ਹੀ ਪਾਇਆ।
ਮੁੱਕਦੀ ਗੱਲ ਆ, ਜਿਹਨੇ ਖਾਣਾ ਹੈਲਦੀ ਉਹ ਆਪ ਪਵਾ ਲਓ, ਜਿਹਨੂੰ
ਹਾਂ,
ਹਾਂ, ਨਹੀਂ ਅੱਗੇ ਲੋਕੀ ਤੁਰੇ ਜਾਂਦੇ, ਡੱਬੇ ਹੁੰਦੇ ਟੀਨ ਦੇ, ਜਿਹੜਾ ਮਿਕਸ ਚਾਰ ਲਿਆਉਂਦੇ ਆਪਾਂ ਬਾਜ਼ਾਰੋਂ, ਉਹ ਖਰਾਬ ਹੋ ਜਾਂਦਾ।
ਆਏ ਆ ਕਿ ਕੋਈ ਨਹੀਂ ਬਾਜ਼ਾਰ।
ਉਹ ਇੰਨਾ ਕੁ ਵੱਢਿਆ ਹੁੰਦਾ ਤੇ ਖਰਾਬ ਹੋ ਜਾਂਦਾ ਨਾ ਚਾਰ।
ਪਰ ਐ ਨਹੀਂ ਕਿ ਹਰ ਇੱਕ ਚੀਜ਼ ਮਾੜੀ ਆ, ਕਈ ਥਾਵਾਂ ਤੋਂ ਮਾੜੇ ਆ, ਕੋਈ ਕਿਤੇ ਚੰਗੇ ਵੀ ਹਨਾ।
ਹਾਂ ਹਾਂ, ਚੰਗੇ ਵੀ ਹੁੰਦੇ ਆ।
ਆ ਬੇਬੇ ਮੂੰਹ ਤੇ ਪਤਾ ਨਹੀਂ ਕੀ ਲੱਗਾ, ਹਰਮਨ ਸਾਫ਼ ਕਰੀ ਨੱਕ ਤੇ ਪਤਾ ਕੀ ਬੇਬੇ ਹਰਮਨ ਦੇ
ਮੁੜਕਾ
ਓ ਹੈਲੋ, ਹਲਦੀ ਨਹੀਂ ਲਾਉਣੀ ਹਲੇ, ਨਹੀਂ ਮੈਂ ਹਲਦੀ ਲਵਾਉਣੀ ਹਲੇ, ਹਲਦੀ ਲਵਾਉਣ ਦਾ ਟਾਈਮ ਨਹੀਂ ਆਇਆ।
ਮੂੰਹ ਤੇ।
ਸੋ ਸੱਜਣੋ, ਜੇ ਵਲੌਗ ਵਧੀਆ ਲੱਗਾ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ। ਸੋ ਜੇ ਅਚਾਰ ਚਾਹੀਦਾ ਦੱਸ ਦਿਓ, ਭੇਜ ਦਾਂਗੇ। ਤੁਸੀਂ ਕਹਿਣਾ ਐਡਰੈਸ, ਤੁਸੀਂ ਕਹਿਣਾ ਹਰ ਵਾਰੀ ਕਹਿ ਦਿੰਦੇ ਆ।
ਹਾਂ, ਐਡਰੈਸ। ਨਹੀਂ ਨਹੀਂ, ਐਡਰੈਸ ਕਰ ਦਿਆ ਯਾਰ ਜਿਹੜਾ
ਤੇ ਘਰ ਦੇ ਹੀ ਨਹੀਂ ਗਏ।
ਪੱਕਾ ਘੱਲ।
ਫਿਰੋਜ਼ਪੁਰ ਦੇ ਏਰੀਆ ਦੇ ਵਿੱਚ ਹੋਇਆ ਨਾ।
ਹਾਂ, ਥੋੜਾ ਜਿਹਾ ਘੱਲ ਦਾਂਗੇ, ਜ਼ਿਆਦਾ ਨਹੀਂ, ਥੋੜਾ ਜਿਹਾ।
ਠੀਕ ਆ। ਹਾਂ,
ਬਾਹਲਾ ਨਹੀਂ,
Thank you.
ਨਹੀਂ ਘੱਲਦਾ ਕੋਈ ਨਹੀਂ।
ਬੜੀ ਮਿਹਨਤ ਕੀਤੀ ਆ।
ਠੀਕ ਆ ਬੇਬੇ, ਘੱਲ ਦਾਂਗੇ ਯਾਰ, ਚੱਲ।
ਤੇ ਘਰ ਦਾ ਕੋਈ ਗੱਲ ਨੀ, ਥੋੜਾ ਮਾਨ ਰੱਖ ਲਾਂਗੇ।
ਹਾਂ,
ਤੇ ਮਿਹਨਤ ਅਸੀਂ ਬਹੁਤ ਕੀਤੀ ਆ।
ਹਾਂ, ਐਡਰੈਸ ਦੱਸ ਦੇ।
ਫਿਰ ਚਾਰ ਪਾਉਣਾ ਬਹੁਤ ਔਖਾ ਹੈ।
ਹਾਂ, ਸੋ
ਕਿਉਂ ਪਏ ਬਲਾਮ ਲਿਆਂਦੇ।
ਇਹ ਗੱਲ ਗਲਤ ਆ। ਪਹਿਲਾਂ ਜਦੋਂ ਪਾਉਣਾ ਸੀ ਕਹਿੰਦੇ ਬਹੁਤ ਸੌਖਾ ਵਾ, ਹੁਣ ਜੇ ਦੇਣਾ ਵਾ ਤੇ ਉਦੋਂ ਕਹਿੰਦੇ।
ਸੱਜਣੋ, ਬਹੁਤ ਸਾਰਾ ਪਿਆਰ ਸਤਿਕਾਰ, ਐਦਾਂ ਹੀ ਹਾਂ ਹੱਸਦੇ ਰਹੋ, ਵਸਦੇ ਰਹੋ, ਮਾਲਕ ਸਭ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ।
ਹਾਂ, ਤੁਹਾਡਾ ਮੰਨ ਲੈਨੇ ਆ। ਹਾਂ, ਖੁਸ਼ੀਆਂ ਵਿਖਾਓ, ਸਾਡੀਆਂ ਖੁਸ਼ੀਆਂ ਤੁਸੀਂ ਵੇਖੋ, ਤੁਹਾਡੀਆਂ ਖੁਸ਼ੀਆਂ ਅਸੀਂ ਵੇਖਾਂਗੇ।
ਹਾਂ, ਸੋ ਸਤਿ ਸ਼੍ਰੀ ਅਕਾਲ ਜੀ, ਬਾਏ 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 ਬਾਏ।
ਹਾਂ, ਸਤਿ ਸ੍ਰੀ ਬਾਏ ਬਾਏ। ਸਤਿ ਹਾਂ,
ਖਾ ਲਈ ਹੁਣ ਅਸੀਂ ਚਾਰ।
ਇਹ ਕਿੰਨੇ ਦਿਨ ਬਾਅਦ ਖਾਣਾ ਸੱਚੀ ਦੱਸਿਆ ਨਹੀਂ।
ਜਿੱਦਣ ਮਰਜ਼ੀ ਖਾ ਲਓ।
ਇਹ ਤਾਂ ਮੈਂ ਤਾਂ ਅੱਜ ਤੋਂ ਹੀ ਸ਼ੁਰੂ ਕਰ ਦਿੰਦੀ ਹੁੰਦੀ ਆ, ਮੈਨੂੰ ਤਾਂ ਕੱਚਾ ਕੱਚਾ ਬਹੁਤ ਸਵਾਦ ਲੱਗਦਾ।
ਅਸੀਂ ਮਿਰਚਾਂ ਦਾ ਅਚਾਰ ਪਾਉਣਾ ਨਾ, ਨਿੰਬੂ ਦਾ ਪਾਉਣਾ, ਅੰਬ ਦਾ ਪਾਉਣਾ। ਬਾਪੂ ਜੀ ਨੇ ਤੀਜੇ ਦਿਨ ਕਦੇ ਖਾਧਾ ਨਹੀਂ, ਜਿੱਦਣ ਪਾਉਣਾ ਨੇ ਉਦਣ ਹੀ ਖਾਣਾ, ਦੋ ਤਿੰਨ ਦਿਨ ਖਾਣਾ। ਆਖਣਾ ਨੇ ਕਾਕੀ ਅੱਜ ਨਾ ਲਿਆ ਜੇ ਮੇਰਾ ਤੇ ਚਾਰ।
ਬੇਬੇ, ਮੈਂ ਨਹੀਂ ਚਾਰ ਨਹੀਂ ਖਾਣਾ ਮੈਂ।
ਇਹਨੇ ਚਾਰ ਨਹੀਂ ਖਾਣਾ, ਇਹਨੇ ਪੰਜ ਖਾਣਾ।
<laughs>